ਉਹਨਾਂ ਨੂੰ ਕਹੋ ਪਹਿਲਾਂ ਬਾਰਾਂ ਪੰਜ ਸਿੱਖ ਲਓ ਕਿੰਨੇ ਹੁੰਦੇ ਨੇ, ਸੱਠ ਹੁੰਦੇ ਨੇ ਜਾਂ ਅੜਤਾਲੀ। ਲੋਕ ਉਹੀ ਕਹੀ ਜਾਂਦੇ ਨੇ, ਪੱਤਰਕਾਰ ਐਵੇਂ ਕਹੀ ਜਾਂਦੇ ਨੇ ਵੀ ਛੇ ਗਾਹਕ ਨੇ ਮੁੱਖ ਮੰਤਰੀ ਦੇ, ਕੋਈ ਗਾਹਕ ਨਹੀਂ ਹੈਗਾ, ਮੈਂ ਗਾਹਕ ਨਹੀਂ। ਇਹ ਉਮੀਦਵਾਰ ਤਾਂ ਸੁਣੇ ਸੀਗੇ ਜੀ, ਗਾਹਕ ਕਦੋਂ ਕਦੇ ਹੋ ਗਈ ਜੀ? ਇੱਕ ਜਦੋਂ ਦਾ ਰੇਟ ਖੁੱਲਿਆ ਪੰਜ ਸੌ ਕਰੋੜ ਵਾਲਾ, ਉਦੋਂ ਦੇ ਗਾਹਕ ਹੋ ਗਏ ਹੋਣੇ। ਕਸਟਮਰ, ਗਾਹਕ ਦਾ ਮਤਲਬ ਕਸਟਮਰ। ਸੁਣ ਲਓ ਤੁਸੀਂ, ਮੀਡੀਆ ਸੁਣ ਲਓ, ਮੈਂ ਝੂਠ ਤਾਂ ਨਹੀਂ ਬੋਲ ਰਿਹਾ ਨਾ। ਮਤਲਬ ਫੇਰ ਹੁਣ ਫੇਰ ਮਾਫੀ ਮੰਗਣੀ ਪਊਗੀ ਮੈਨੂੰ। ਮੈਂ ਕਿਹਾ ਤਾਂ ਹੈਗਾ ਸੀਗਾ ਵੀ ਵੀ ਇਹ ਦੋ ਹਜ਼ਾਰ ਪੱਚੀ ਦੇ ਐਂਡ ਜਾਂ ਛੱਬੀ ਦੇ ਸ਼ੁਰੂ ਜਿਹੇ ਤੱਕ ਇਹਨਾਂ ਦਾ ਦਿਮਾਗੀ ਤਵਾਜ਼ਨ, ਮਾਨਸਿਕ ਸੰਤੁਲਨ ਜਾਂ ਹੱਲ ਜਾਣਾ। ਤੇ ਹੁਣ ਤਾਂ ਮੈਂ ਲਾਇਬ੍ਰੇਰੀਆਂ ਤੇ ਪੁਲਾਂ ਦੇ ਉਦਘਾਟਨ ਕਰਦਾ ਫਿਰਦਾ। ਮੈਨੂੰ ਲੱਗਦਾ ਕੋਈ ਨਾ ਕੋਈ ਸਰਕਾਰੀ ਪਾਗਲਖਾਨਾ ਖੁਲਵਾਉਣਗੇ, ਇਹ, ਇਹ ਸਰਕਾਰੀ ਖਰਚ ਖੜਾ ਕਰਨਗੇ ਜਿਹੜੇ ਸਭ ਤੇ ਬੋਲੀ ਜਾਂਦੇ। ਤੈਨੂੰ ਸੰਗਰੂਰ ਵਾਲੀ ਜੇਲ੍ਹ ਚੋਂ ਨਹੀਂ ਛਡਾਉਣਾ ਕਿਸੇ ਨੇ, ਉਹ ਬਾਜਵਾ ਕਹੀ ਜਾਂਦਾ, ਭਗਵੰਤ ਮਾਨ ਤੈਨੂੰ ਅੰਦਰ ਕਰ, ਉਦੋਂ ਪਹਿਲਾਂ ਮਜੀਠੀਏ ਨੂੰ ਅੰਦਰ ਕਰਦੇ ਕਰਦੇ ਉਹਦੇ ਹੱਕ 'ਚ ਭੁਗਤ ਕੇ ਵਿੱਚ ਦੀ। ਚੰਨੀ ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਮੈਂ ਪ੍ਰਗਟ ਫੜ ਲਿਆ, ਪਤਾ ਨਹੀਂ, ਹਨਾ। ਸੋ ਇੱਥੋਂ ਮੈਂ ਅੰਦਾਜ਼ਾ ਲਾ ਸਕਦਾ, ਤਰਸ ਹੀ ਕਰ ਸਕਦੇ ਹਾਂ, ਹੁਣ ਕੀ ਕਰੀਏ ਨਾ, ਵੀ ਚਲੋ ਪਰਮਾਤਮਾ ਸਮੱਤ ਬਖਸ਼ੇ, ਬਲ ਬਖਸ਼ੇ ਇਹਨਾਂ ਨੂੰ। ਪਿਛਲੇ ਤਿੰਨ ਚਾਰ ਦਿਨਾਂ ਤੋਂ ਕਾਂਗਰਸ, ਅਕਾਲੀ ਦਲ ਤੇ ਬੀਜੇਪੀ ਐਂ ਲੱਗਦਾ ਜਿਵੇਂ ਇੱਕੋ ਹੀ ਪ੍ਰੈਸ ਨੋਟ ਜਾਰੀ ਕਰਦੇ ਨੇ ਵੀ ਦੋ ਕੁ ਵਜੇ ਮੈਂ ਕਰ ਲੂੰਗਾ, ਤਿੰਨ ਕੁ ਵਜੇ ਤੁਸੀਂ ਕਰ ਲਿਓ ਪ੍ਰੈਸ ਪ੍ਰੈਸ ਕਾਨਫਰੰਸ, ਚਾਰ ਕੁ ਵਜੇ ਫਿਰ ਉਹਨਾਂ ਨੂੰ ਫੜਾ ਦਾਂਗੇ। ਪ੍ਰੈਸ ਨੋਟ ਦੀ ਸ਼ਬਦਾਵਲੀ ਵੀ ਸੇਮ ਹੈ, ਕੌਮੇ ਡੰਡੀਆਂ ਵੀ ਨਹੀਂ ਬਦਲਦੇ ਜੀ। ਬਸ ਭਗਵੰਤ ਮਾਨ ਦੇ ਵਿਰੁੱਧ ਬੋਲਣਾ ਬਸ। ਉਹ ਕਿਸ ਤਰ੍ਹਾਂ ਕਿੱਲ ਕਿੱਲ ਕੇ ਉਹ ਬੋਲ ਰਹੇ ਨੇ, ਮਤਲਬ ਇੱਥੋਂ ਇਹ ਉਹਨਾਂ ਦੀ ਫਰਸਟ੍ਰੇਸ਼ਨ, ਉਹਨਾਂ ਦੀ ਜਿਹੜੀ ਅੰਦਰਲੀ ਭੜਾਸ ਨਿਕਲ ਰਹੀ ਹੈ, ਹੈਨਾ। ਤੇ ਆਤਿਸ਼ੀ ਹੋਰਾਂ ਦਾ ਜਿਹੜਾ ਵੀਡੀਓ ਨੂੰ ਟੈਂਪਰ ਕਰਕੇ ਐਦਾਂ ਕਰਨਾ ਬਹੁਤ ਹੀ ਨਿੰਦਣਯੋਗ ਹੈ। ਮਤਲਬ ਪੰਜਾਬ ਦੇ ਵਿੱਚ ਕਦੇ ਵੀ ਧਰਮ ਦੇ ਨਾਂ ਤੇ ਵੰਡੀਆਂ ਨਹੀਂ ਪਾ ਸਕੇ ਤੇ ਨਾ ਹੀ ਪੈਣ ਕਦੇ। ਸਾਡੀ ਸਾਡੀ ਸੋਸ਼ਲ ਬੌਂਡਿੰਗ, ਸਾਡਾ ਭਾਈਚਾਰਕ ਸਾਂਝ ਇੰਨੀ ਜ਼ਿਆਦਾ ਸਟਰੋਂਗ ਹੈ ਕਿ ਪਹਿਲਾਂ ਵੀ ਬਹੁਤ ਕੋਸ਼ਿਸ਼ਾਂ ਹੋਈਆਂ ਨੇ ਤੋੜਨ ਦੀਆਂ, ਪਰ ਪੰਜਾਬੀ ਜਿਹੜੇ ਅਸੀਂ ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਹਾਂ, ਅਸੀਂ ਸ਼ਾਂਤੀ ਪਸੰਦ ਲੋਕ ਹਾਂ। ਇਹ ਕਿਤੇ ਹੋਰ ਆਪਦਾ ਇੱਧਰ ਉੱਧਰ ਕਰ ਲੈਂਦੇ ਹੋਣਗੇ ਆਪਦਾ, ਕਦੇ ਯੂਪੀ 'ਚ ਰੌਲਾ ਪਵਾਈ ਬੈਠੇ ਹੁੰਦੇ ਨੇ, ਕਦੇ ਬੰਗਾਲ 'ਚ ਰੌਲਾ ਪਵਾਈ ਬੈਠੇ ਹੁੰਦੇ ਨੇ, ਹੈ ਨਾ। ਤੇ ਪਰ ਪੰਜਾਬ ਦੇ ਵਿੱਚ ਅਸੀਂ ਇਸ ਤਰ੍ਹਾਂ ਨਹੀਂ ਹੋਣ ਦੇਵਾਂਗੇ। ਆਮ ਆਦਮੀ ਪਾਰਟੀ ਦੀ ਸੈਕੂਲਰ ਸਰਕਾਰ ਹੈ, ਸਾਰੇ ਧਰਮਾਂ ਦਾ ਅਸੀਂ ਸਤਿਕਾਰ ਕਰਦੇ ਹਾਂ, ਪਰ ਬੀਜੇਪੀ ਵਾਲੇ ਜਿਹੜੇ ਨੇ ਉਹ ਇਸ ਤਰ੍ਹਾਂ ਦੀਆਂ ਹਰਕਤਾਂ ਤੋਂ ਬਾਜ਼ ਆਉਣ। ਫੋਰੈਂਸਿਕ ਜਾਂਚ ਦੇ ਵਿੱਚ ਉਹ ਕਲੀਅਰ ਹੋ ਚੁੱਕੀ ਹੈ ਜਿਹੜੀ ਵੀਡੀਓ ਕਿ ਉਹਦੇ 'ਚ ਗੁਰੂ ਗੁਰੂਆਂ ਦਾ ਨਾਮ ਹੀ ਨਹੀਂ ਲਿਆ ਗਿਆ। ਹਾਲਾਂਕਿ ਉਹ ਡਿਬੇਟ, ਜੇ ਇਹ ਗੁਰੂਆਂ ਨੂੰ ਪਿਆਰ ਕਰਦੇ ਹੁੰਦੇ, ਪ੍ਰਧਾਨ ਮੰਤਰੀ ਜੀ ਨੂੰ ਮੈਂ ਮੈਂ ਟਾਈਮ ਮੰਗ ਮੰਗ ਥੱਕ ਗਿਆ ਜੀ ਕਿ ਸਾਢੇ ਤਿੰਨ ਸੌ ਸਾਲਾ ਅਨੰਦਪੁਰ ਸਾਹਿਬ ਮਨਾਉਣਾ, ਕਿਰਪਾ ਕਰਕੇ ਮੈਨੂੰ ਟਾਈਮ ਦੇ ਦਿਓ, ਮੈਂ ਕਾਰਡ ਦੇਣ ਆਉਣਾ, ਮੈਂ ਤੁਹਾਨੂੰ ਸੱਦਾ ਪੱਤਰ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਹੋ ਤੁਸੀਂ ਆਓ ਇੱਥੇ। ਨਹੀਂ ਟਾਈਮ ਦਿੱਤਾ ਜੀ। ਜੇ ਇੰਨਾ ਕਰਦੇ ਹੁੰਦੇ ਨਾ, ਉਦੋਂ ਟਾਈਮ ਹੀ ਦੇ ਦਿੰਦੇ, ਉਹ ਨਾ ਹੀ ਆਉਣ ਦੇਣ ਕਿਸੇ ਨੂੰ।
ਕੋਈ ਮੰਤਰੀ ਨੂੰ ਵੀ ਨਹੀਂ ਆਉਣ ਦਿੰਦੇ ਕਿਸੇ ਨੂੰ, ਠੀਕ ਹੈ ਨਾ? ਉਹ ਤੋਂ ਮਤਲਬ ਉਹਨਾਂ ਦਾ ਲੈਣਾ ਦੇਣਾ ਨਹੀਂ। ਉਹ ਕਹਿੰਦੇ ਬਸ ਪੰਜਾਬ ਦਾ ਭੱਠਾ ਬਿਠਾਉਣਾ, ਪੰਜਾਬ ਨੂੰ ਮਾਰਨ ਦਾ, ਪੰਜਾਬ ਦੇ ਅਫਸਰ ਖੋਹਣ ਦਾ, ਕਿਸੇ ਨੂੰ ਇਹ ਚੋਂ ਕੋਟਾ ਘਟਾ ਦਿਓ, ਇਹਨੂੰ ਪਾਣੀ ਦਾ ਕਰ ਲਓ। ਮੈਂ ਪੰਜਾਬ ਦੇ ਹੱਕਾਂ ਵਾਸਤੇ ਨਾਰਥ ਕੌਂਸਲ 'ਚ ਜਾ ਕੇ ਲੜਿਆ, ਜਿੱਥੇ ਅਮਿਤ ਸ਼ਾਹ ਜੀ ਆਏ ਸੀ, ਉੱਥੇ ਮੈਂ, ਸਾਰੇ ਮੁੱਖ ਮੰਤਰੀ ਆਏ ਸੀ ਨਾਰਥ ਇੰਡੀਆ ਦੇ, ਉੱਥੇ ਜਾ ਕੇ ਮੈਂ ਪੰਜਾਬ ਦੇ ਹੱਕਾਂ ਵਾਸਤੇ ਆਮ ਆਦਮੀ ਪਾਰਟੀ ਹਮੇਸ਼ਾ ਖੜੂਗੀ। ਅਸੀਂ ਚਾਹੇ ਉਹ ਬੀ ਬੀ ਐਮ ਬੀ ਹੈ, ਚਾਹੇ ਉਹ ਐਸ ਵਾਈ ਐਲ ਹੈ, ਚਾਹੇ ਉਹ ਪੰਜਾਬ ਨਾਲ ਸੰਬੰਧਿਤ ਹੋਰ ਮੁੱਦੇ ਨੇ, ਅਸੀਂ ਕਿਸੇ ਵੀ ਮੁੱਦੇ ਤੋਂ ਪਿੱਛੇ ਨਹੀਂ ਹਟਾਂਗੇ। ਹਾਲਾਂਕਿ ਜਿਹੜੇ ਵਿਰੋਧ ਕਰਦੇ ਆ, ਜਿਵੇਂ ਸੁਖਬੀਰ ਬਾਦਲ, ਸੁਖਬੀਰ ਬਾਦਲ ਵਿਰੋਧ ਕਰਨ ਚਲਾ ਗਿਆ ਉੱਥੇ ਯੂਨੀਵਰਸਿਟੀ 'ਚ, ਪੰਜਾਬ ਯੂਨੀਵਰਸਿਟੀ। ਬਖਤੌਰ ਜੀ ਬੈਠੇ ਨੇ, ਇਹਨਾਂ ਦੇ ਮੈਂ ਕੋਈ ਵੀਡੀਓ ਦੇਖੀ ਸੀ, ਉਹ ਤਾਂ ਆਪ ਉਹਨਾਂ ਨੇ ਜਾਰੀ ਕੀਤਾ ਹੋਇਆ ਜੀ ਲੈਟਰ ਕਿ ਸਾਨੂੰ ਸੈਂਟਰਲ ਯੂਨੀਵਰਸਿਟੀ ਬਣਾਉਣ 'ਚ ਕੋਈ ਇਤਰਾਜ਼ ਹੈ ਨਹੀਂ। ਠੀਕ ਹੈ ਜੀ। ਤੁਸੀਂ ਭੁੱਲ ਜਾਂਦੇ ਹੋ ਜਾਂ ਜਾਂ ਫਿਰ ਤੁਹਾਨੂੰ ਐਂ ਲੱਗਦਾ ਕਿ ਲੋਕਾਂ ਦੀ ਯਾਦ ਸ਼ਕਤੀ ਕਮਜ਼ੋਰ ਹੈ। ਆਪ ਹੀ ਤੁਸੀਂ ਲਿਖ ਕੇ ਦਿੱਤੀਆਂ ਹੋਈਆਂ ਚੀਜ਼ਾਂ ਉਹ, ਤੇ ਆਪ ਹੀ ਤੁਸੀਂ ਮਤਲਬ ਹੁਣ ਅੱਛਾ ਆਪ ਹੀ ਤਿੰਨ ਮਹੀਨੇ ਕਿਸਾਨਾਂ ਵਾਲੇ ਬਿੱਲਾਂ ਦਾ ਸਪੋਰਟ ਕਰੀ ਗਏ ਨੇ। ਈਵਨ ਵੱਡੇ ਬਾਦਲ ਸਾਹਿਬ ਤੋਂ ਵੀ ਕਹਾਤਾ, ਤੋਮਰ ਦੀ ਪ੍ਰੈਸ ਕਾਨਫਰੰਸ ਕਰਾਤੀ ਚੰਡੀਗੜ੍ਹ, ਬਹੁਤ ਵਧੀਆ ਬਿੱਲ ਨੇ, ਬਹੁਤ ਵਧੀਆ ਬਿੱਲ ਨੇ। ਬਾਅਦ ਜਦੋਂ ਪਤਾ ਲੱਗਿਆ ਵੀ ਤਾਂ ਕੰਮ ਸਾਡੇ ਹੱਥੋਂ ਗਿਆ, ਫਿਰ ਉਹ ਅਸਤੀਫਾ ਦੇ ਕੇ ਕਹਿੰਦੇ ਜੀ ਬਹੁਤ ਘਟੀਆ ਬਿੱਲ ਨੇ, ਬਹੁਤ ਘਟੀਆ ਬਿੱਲ ਨੇ। ਇਦਾਂ ਹੀ ਇਹਨਾਂ ਦਾ ਆਪਣਾ ਕਾਂਗਰਸ ਵਾਲਿਆਂ ਦਾ। ਰੰਧਾਵਾ ਸਾਹਿਬ ਕੱਲ੍ਹ ਮੇਰੇ ਮੈਨੂੰ ਗਾਲਾਂ ਕੱਢ ਰਹੇ ਸੀਗੇ, ਕਿੱਲ ਕਿੱਲ ਕੇ ਕੱਢ ਰਹੇ ਸੀਗੇ, ਤੇ ਉਹ ਕਹਿੰਦੇ ਸੀਗੇ ਕਿ ਜਿਹੜੇ ਮਤਲਬ ਗੁਰ ਜੋ ਮੈਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਮੈਨੂੰ ਬੁਲਾਇਆ ਹੋਇਆ, ਮੈਂ ਜਾਊਂਗਾ, ਮੈਂ ਪੰਦਰਾਂ ਤਰੀਕ ਨੂੰ ਜਾਊਂਗਾ, ਮੈਂ ਮੈਂ ਵੱਡਾ ਨਹੀਂ ਹੋ ਸਕਦਾ, ਮੇਰੀ ਔਕਾਤ ਵੀ ਨਹੀਂ ਹੋ ਸਕਦੀ ਇਸ ਤਰ੍ਹਾਂ ਦੀ ਕਿ ਮੈਂ ਕੋਈ ਮੱਥਾ ਲਾਉਣ ਵਾਲੀ ਗੱਲ ਜਾਂ ਕੋਈ। ਉਹ ਉੱਥੇ ਕਹਿੰਦੇ ਸੀ ਵੀ ਜੋ ਅਸੀਂ ਕਰਦੇ ਹਾਂ ਧਰਮ ਵਾਸਤੇ ਤੁਸੀਂ ਕਰ ਨਹੀਂ ਸਕਦੇ। ਮੈਂ ਰੰਧਾਵਾ ਸਾਹਿਬ ਨੂੰ ਯਾਦ ਕਰਾਉਣਾ ਚਾਹੁੰਦਾ, ਉਹ ਵੀ ਭੁੱਲ ਗਏ। ਸੰਤੋਖ ਸਿੰਘ ਰੰਧਾਵਾ ਤਾਂ ਵਧਾਈ ਦੇਣ ਗਿਆ ਸੀ ਜੀ ਇੰਦਰਾ ਗਾਂਧੀ ਜੀ ਨੂੰ ਬਲੂ ਸਟਾਰ ਦੀ, ਭੁੱਲ ਗਏ ਜੀ। ਤੇ ਬਲੂ ਸਟਾਰ ਕਿਹਨੇ ਕੀਤਾ ਸੀ? ਉਸੇ ਪਾਰਟੀ ਵੱਲੋਂ ਜਿਨ੍ਹਾਂ ਵੱਲੋਂ ਬਘੇਲ ਬਘੇਲ ਕਰੀ ਜਾਂਦੇ ਨੇ। ਲਓ ਜੀ, ਹਾਰਿਆ ਹੋਇਆ ਮੁੱਖ ਮੰਤਰੀ ਕਹਿੰਦੇ ਬਘੇਲ ਰਿਹਾ ਮੁੱਖ ਮੰਤਰੀ, ਹੋਰ ਤਾਂ ਕੋਈ ਮੁੱਖ ਮੰਤਰੀ ਨਹੀਂ ਹੈਗਾ। ਉਹ ਤਾਂ ਛੱਤੀਸਗੜ੍ਹ ਚੋਂ ਹਾਰੇ ਹੋਏ ਨੇ ਜੀ। ਸੋ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਮੈਨੂੰ ਗਾਲਾਂ ਕੱਢ ਕੇ ਪੰਜਾਬ ਦਾ ਮਸਲਾ ਹੱਲ ਹੋ ਜੂਗਾ। ਪਰ ਹਾਂ, ਤੁਸੀਂ ਪੱਤਰਕਾਰ ਹੋ, ਤੁਹਾਨੂੰ ਇਸ ਗੱਲ ਦਾ ਪਤਾ ਹੈ ਵੀ ਜਿੰਨਾ ਮੇਰਾ ਨਾਂ ਲੈਂਦੇ ਨੇ ਇਹਦਾ ਮਤਲਬ ਓਨਾ ਹੀ ਇਹਨਾਂ ਨੂੰ ਫਿਰ ਅੰਦਰੋਂ ਪਤਾ ਲੱਗ ਗਿਆ ਹੋਣਾ ਕਿ ਤੂੰ ਹੁਣ ਤਾਂ ਮੈਨੂੰ ਲੱਗਦਾ ਕੋਈ ਏਜੰਡੇ ਤਹਿਤ ਹੀ ਆਏ ਨੇ ਵੀ। ਅੱਛਾ ਫਿਰ ਤੁਸੀਂ ਉਹ ਦੇਖੋ, ਅੱਛਾ ਸ਼ਬਦਾਵਲੀ ਮੈਂ ਮੈਂ ਤਾਂ ਨਹੀਂ ਬੁਲਵਾਉਂਦਾ ਨਾ ਜੀ ਵੀ ਰਾਜੇ ਵੜਿੰਗ ਨੇ ਜੋ ਲਫ਼ਜ਼ ਬੋਲੇ ਉਹ ਮੈਂ ਤਾਂ ਨਹੀਂ ਬੁਲਵਾਏ ਨਾ।
ਹੁਣ ਕੱਲ੍ਹ ਕੀ ਕਹੀ ਜਾਂਦਾ ਸੀਗਾ ਰਾਜਾ ਵੜਿੰਗ? ਕਹਿੰਦਾ ਵੀ ਲੋਕ ਉਹੀ ਕਹੀ ਜਾਂਦੇ ਨੇ, ਪੱਤਰਕਾਰ ਐਵੇਂ ਕਹੀ ਜਾਂਦੇ ਨੇ ਵੀ ਛੇ ਗਾਹਕ ਨੇ ਮੁੱਖ ਮੰਤਰੀ ਦੇ, ਕੋਈ ਗਾਹਕ ਨਹੀਂ ਹੈਗਾ, ਮੈਂ ਗਾਹਕ ਨਹੀਂ। ਇਹ ਉਮੀਦਵਾਰ ਤਾਂ ਸੁਣੇ ਸੀਗੇ ਜੀ, ਗਾਹਕ ਕਦੋਂ ਕਦੇ ਹੋ ਗਏ ਜੀ? ਇੱਕ ਜਦੋਂ ਦਾ ਰੇਟ ਖੁੱਲਿਆ ਪੰਜ ਸੌ ਕਰੋੜ ਵਾਲਾ, ਉਦੋਂ ਦੇ ਗਾਹਕ ਹੋ ਗਏ ਹੋਣੇ। ਕਸਟਮਰ, ਗਾਹਕ ਦਾ ਮਤਲਬ ਕਸਟਮਰ। ਸੁਣ ਲਓ ਤੁਸੀਂ, ਮੀਡੀਆ ਸੁਣ ਲਓ, ਮੈਂ ਝੂਠ ਤਾਂ ਨਹੀਂ ਬੋਲ ਰਿਹਾ ਨਾ। ਮਤਲਬ ਫੇਰ ਹੁਣ ਫੇਰ ਮਾਫੀ ਮੰਗਣੀ ਪਊਗੀ ਮੈਨੂੰ। ਮੈਂ ਕਿਹਾ ਤਾਂ ਹੈਗਾ ਸੀਗਾ ਵੀ ਵੀ ਇਹ ਦੋ ਹਜ਼ਾਰ ਪੱਚੀ ਦੇ ਐਂਡ ਜਾਂ ਛੱਬੀ ਦੇ ਸ਼ੁਰੂ ਤੱਕ ਇਹਨਾਂ ਦਾ ਦਿਮਾਗੀ ਤਵਾਜ਼ਨ, ਮਾਨਸਿਕ ਸੰਤੁਲਨ ਜਾਂ ਹੱਲ ਜਾਣਾ। ਤੇ ਹੁਣ ਤਾਂ ਮੈਂ ਲਾਇਬ੍ਰੇਰੀਆਂ ਤੇ ਪੁਲਾਂ ਦੇ ਉਦਘਾਟਨ ਕਰਦਾ ਫਿਰਦਾ। ਮੈਨੂੰ ਲੱਗਦਾ ਕੋਈ ਨਾ ਕੋਈ ਸਰਕਾਰੀ ਪਾਗਲਖਾਨਾ ਖੁਲਵਾਉਣਗੇ ਇਹ, ਇਹ ਸਰਕਾਰੀ ਖਰਚ ਖੜਾ ਕਰਨਗੇ ਜਿਹੜੇ ਸਭ ਤੇ ਬੋਲੀ ਜਾਂਦੇ। ਤੈਨੂੰ ਸੰਗਰੂਰ ਵਾਲੀ ਜੇਲ੍ਹ ਚੋਂ ਨਹੀਂ ਛਡਾਉਣਾ ਕਿਸੇ ਨੇ, ਉਹ ਬਾਜਵਾ ਕਹੀ ਜਾਂਦਾ, ਭਗਵੰਤ ਮਾਨਾ ਤੈਨੂੰ ਅੰਦਰ ਕਰ, ਉਦੋਂ ਪਹਿਲਾਂ ਮਜੀਠੀਏ ਨੂੰ ਅੰਦਰ ਕਰਦੇ ਕਰਦੇ ਉਹਦੇ ਹੱਕ 'ਚ ਭੁਗਤ ਕੇ ਵਿੱਚ ਦੀ। ਚੰਨੀ ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਮੈਂ ਪ੍ਰਗਟ ਫੜ ਲਿਆ, ਪਤਾ ਨਹੀਂ, ਹਨਾ। ਸੋ ਇੱਥੋਂ ਮੈਂ ਅੰਦਾਜ਼ਾ ਲਾ ਸਕਦਾ, ਤਰਸ ਹੀ ਕਰ ਕਰ ਸਕਦੇ ਹਾਂ, ਹੁਣ ਕੀ ਕਰੀਏ ਨਾ, ਵੀ ਚਲੋ ਪਰਮਾਤਮਾ ਸਮੱਤ ਬਖਸ਼ੇ, ਬਲ ਬਖਸ਼ੇ ਇਹਨਾਂ ਨੂੰ, ਹਨਾ, ਤਾਂ ਕਿ ਮਤਲਬ ਆਪਦੀ ਪਾਰਟੀ ਦੇ ਆਪ ਹੀ ਆਪਦੇ ਫੈਸਲੇ ਲੈਂਦੇ ਨੇ, ਸਾਨੂੰ ਤਾਂ ਕੋਈ ਉਹ ਨਹੀਂ। ਬਾਜਵਾ ਸਾਹਿਬ ਇਹ ਕਹਿ ਰਹੇ ਨੇ ਕਿ ਜੋ ਨਰੇਗਾ ਦੇ ਵਿੱਚ ਜੋ ਹੁਣ ਇਹਨਾਂ ਨੇ ਬਦਲਾਅ ਕੀਤੇ ਨੇ ਵੀ ਇਹਦੇ 'ਚ ਚਾਲੀ ਪਰਸੈਂਟ ਪੈਸਾ ਹੀ ਕਿਹਾ ਵੀ ਪੰਜਾਬ ਜਿਹੜਾ ਉਹ ਚਾਲੀ ਪਰਸੈਂਟ ਪੈਸੇ ਰੱਖ ਲੇ, ਤੇ ਫਿਰ ਬਾਜਵਾ ਸਾਹਿਬ ਕਰਨਾਟਕਾ, ਤੇਲੰਗਾਨਾ ਤੇ ਹਿਮਾਚਲ ਵਾਲਿਆਂ ਤੋਂ ਵੀ ਰਖਾ ਦਿਓ, ਫਿਰ ਤੁਸੀਂ ਕਾਹਦੇ ਵਾਸਤੇ ਫਿਰਦੇ ਹੋ ਇੱਥੇ ਸੜਕਾਂ ਤੇ? ਫਿਰ ਤਾਂ ਮੁੱਦਾ ਹੀ ਮੁੱਕ ਗਿਆ। ਤਿੰਨ ਸਰਕਾਰ, ਤਿੰਨ ਸਟੇਟਾਂ 'ਚ ਤੁਹਾਡੀਆਂ ਸਰਕਾਰਾਂ ਨੇ, ਬਾਕੀ ਤਾਂ ਬੀਜੇਪੀ ਨੂੰ ਪੰਗਾ ਪਊਗਾ, ਬਾਕੀ ਸਾਰੇ ਬੀਜੇਪੀ ਦੀਆਂ ਨੇ, ਤੁਹਾਡੀ ਤਾਂ ਹੈ ਨਹੀਂ। ਜਾਂ ਫਿਰ ਮਮਤਾ ਬੈਨਰਜੀ ਦੇ ਬੰਗਾਲ 'ਚ, ਜਾਂ ਫਿਰ ਸਟਾਲਿਨ ਜੀ ਦੇ ਉੱਥੇ ਤਾਮਿਲਨਾਡੂ 'ਚ ਹੈ, ਠੀਕ ਹੈ ਨਾ। ਤੁਸੀਂ ਪੰਜਾਬ ਵਾਸਤੇ ਕੋਈ ਹੋਰ ਕ੍ਰਾਈਟੇਰੀਆ, ਵੈਸੇ ਕੋਈ ਹੋਰ ਕ੍ਰਾਈਟੇਰੀਆ। ਫਿਰ ਮੈਂ ਤਾਂ ਉਹੀ ਕਹੂੰਗਾ ਵੀ ਹਿੱਲੇ ਪਏ ਨੇ, ਬੋਲੀ ਜਾਣ ਤਾਂ ਮੈਂ ਤਾਂ ਕੁਝ ਕਹਿ ਨਹੀਂ ਸਕਦਾ। ਪਰ ਹਾਂ, ਪੰਜਾਬ ਦੀ ਤਰੱਕੀ ਵਾਸਤੇ ਕੱਲ੍ਹ ਮੈਂ ਬਠਿੰਡੇ ਮਲਤਾਨੀਆਂ ਪੁਲ ਦਾ ਉਦਘਾਟਨ ਕੀਤਾ। ਕੱਲ੍ਹ ਮੈਂ ਨਰੂਆਣੇ ਸਾਰੇ ਪਿੰਡਾਂ ਦੇ ਲੋਕਾਂ ਨੂੰ, ਸਰਪੰਚਾਂ ਨੂੰ, ਚੇਅਰਮੈਨਾਂ ਨੂੰ ਤਿੰਨ ਘੰਟੇ ਮੈਂ ਕੋਲ ਬਹਿ ਕੇ ਮਿਲ ਕੇ ਆਇਆ। ਅੱਜ ਤੁਹਾਡੇ ਸਾਹਮਣੇ ਲਾਇਬ੍ਰੇਰੀ ਦਾ ਉਦਘਾਟਨ ਕੀਤਾ। ਇਸ ਤੋਂ ਬਾਅਦ ਮੈਂ ਸਤਾਰਾਂ ਸੌ ਪੁਲਿਸ ਵਾਲੇ ਜਿਹੜੇ ਨਵੇਂ ਭਰਤੀ ਕੀਤੇ ਨੇ, ਉਹਨਾਂ ਨੂੰ ਫਗਵਾੜੇ ਜਾ ਕੇ ਨਿਯੁਕਤੀ ਪੱਤਰ ਦੇਣੇ ਨੇ। ਕੱਲ੍ਹ ਨੂੰ ਇੱਕ ਸਟਾਰਟਅਪ ਦਾ ਪ੍ਰੋਗਰਾਮ ਹੈ, ਉੱਥੇ ਕਰੂੰਗਾ। ਅਸੀਂ ਤਾਂ ਪੰਜਾਬ ਦੀ ਤਰੱਕੀ ਚਾਹੁੰਦੇ ਹਾਂ ਜੀ। ਅਸੀਂ ਜਿੰਨੀ ਵੀ ਸਾਨੂੰ ਜ਼ਿੰਮੇਵਾਰੀ, ਜਿੰਨਾ ਵੱਡਾ ਮੈਂਡੇਟ ਸਾਨੂੰ ਦਿੱਤਾ, ਸਾਥੋਂ ਲੋਕਾਂ ਨੂੰ ਉਮੀਦਾਂ ਵੀ ਬਹੁਤ ਨੇ, ਤੇ ਅਸੀਂ ਉਹਨੂੰ ਪੂਰਾ ਕਰਾਂਗੇ। ਤੇ ਤਾਂ ਕਿ ਪੜ੍ਹਾਈ ਪੱਖੋਂ ਵੀ ਪੰਜਾਬ ਜਿਹੜਾ ਉਹ ਨੰਬਰ ਵਨ 'ਤੇ ਆ ਗਿਆ ਕੇਰਲਾ ਤੋਂ। ਪਹਿਲਾਂ ਕੇਰਲਾ ਨੰਬਰ ਵਨ ਹੁੰਦਾ ਸੀਗਾ, ਹੁਣ ਰੈਂਕਿੰਗ ਜਿਹੜੀ ਹੈ ਭਾਰਤ ਸਰਕਾਰ ਦੀ, ਉਹਦੇ 'ਚ ਪੰਜਾਬ ਨੰਬਰ ਵਨ ਹੈ। ਸਾਡੇ ਬੱਚੇ ਸਰਕਾਰੀ ਸਕੂਲਾਂ ਦੇ ਜੇਈ, ਜੇਈ ਮੇਨ, ਹੈ ਨਾ, ਸਾਡੇ ਬੱਚੇ ਐਨ ਈ ਟੀ, ਨੀਟ ਦਾ ਐਗਜ਼ਾਮ ਤੇ ਹੋਰ ਬਹੁਤ ਸਾਰੇ ਔਖੇ ਕੰਪੀਟੀਸ਼ਨ ਦੇ ਐਗਜ਼ਾਮ ਜਿਹੜੇ ਨੇ ਉਹ ਕਲੀਅਰ ਕਰ ਰਹੇ ਨੇ, ਜੱਜ ਬਣਨ ਲੱਗ ਰਹੇ ਨੇ ਬੱਚੇ। ਤੇ ਅੱਛੀਆਂ ਨੌਕਰੀਆਂ ਇੱਕ ਇੱਕ ਸਾਲ 'ਚ ਦੋ ਦੋ ਤਿੰਨ ਤਿੰਨ ਦੀ ਆਪਸ਼ਨ ਵੀ ਆ ਗਈ ਕਿ ਹੋਰ ਪੜ੍ਹ ਕੇ ਨਵੀਂ ਨੌਕਰੀ ਲੈ ਲਓ। ਤਾਂ ਅਸੀਂ ਚਾਹੁੰਦੇ ਹਾਂ ਕਿ ਬੱਚੇ ਸਾਡੇ ਜਿਹੜੇ ਪੰਜਾਬ ਦੇ, ਉਹ ਬਾਹਰਲੇ ਮੁਲਕਾਂ 'ਚ ਇੱਧਰ ਉੱਧਰ ਭਟਕਣ ਦੀ ਬਜਾਏ ਇੱਥੇ ਹੀ ਡਿਗਰੀ ਮੁਤਾਬਕ ਉਹਨਾਂ ਨੂੰ ਜੌਬ ਮਿਲੇ ਤੇ ਇੱਥੇ ਹੀ ਉਹ ਸਟੇਟ ਦੀ, ਦੇਸ਼ ਦੀ ਸੇਵਾ ਕਰਨ ਤੇ ਆਪਣੇ ਪਰਿਵਾਰਾਂ 'ਚ ਰਹਿਣ। ਕੁਛ
ਮਾਨ ਸਾਹਿਬ, ਤੁਸੀਂ ਟੂਰਿਜ਼ਮ ਦੀ ਗੱਲ ਕੀਤੀ ਸੀਗੀ ਕਿ ਪੰਜਾਬ ਦੇ ਵਿੱਚ ਟੂਰਿਜ਼ਮ ਜਿਹੜਾ ਹੈਗਾ ਵਧਾਓਗੇ, ਤਾਂ ਲਾਸਟ ਟਾਈਮ ਜਦੋਂ ਬਠਿੰਡਾ ਦੇ ਵਿੱਚ ਆਏ ਸੀ, ਪ੍ਰੈਸ ਕਾਨਫਰੰਸ ਕੀਤੀ ਸੀਗੀ, ਤਾਂ ਜਿਸ ਤਰ੍ਹਾਂ ਅਹ, ਦਿੱਲੀ, ਆਗਰਾ, ਜੈਪੁਰ ਦਾ ਹੈਗਾ, ਉਹ ਮ- ਮਤਲਬ ਉਹਨੂੰ ਅਹ, ਇੱਕ ਟ੍ਰਾਇੰਗਲ ਬਣਿਆ, ਗੋਲਡਨ ਟ੍ਰਾਇੰਗਲ ਕਹਿੰਦੇ ਆ। ਤਾਂ ਲਾਸਟ ਟਾਈਮ ਆਪਣੀ ਗੱਲ ਹੋਈ ਸੀ ਕਿ ਪੰਜਾਬ ਦੇ ਵਿੱਚ ਜਿਹੜਾ ਹੈਗਾ ਗ੍ਰੀਨ ਟ੍ਰਾਇੰਗਲ ਦੇ ਨਾਂ ਤੇ ਟੂਰਿਜ਼ਮ ਸ਼ੁਰੂ ਕੀਤਾ ਜਾ ਸਕਦਾ ਹੈ। ਇਹਦੇ 'ਚ ਜਿਸ ਤਰ੍ਹਾਂ ਆਪਾਂ ਲੇਹ ਲਦਾਖ ਤੋਂ ਲੈ ਕੇ ਅਹ, ਨਾਗਾਲੈਂਡ ਤੱਕ ਜਾਂਦੇ ਹਾਂ, ਜਿੰਨੇ ਪਿੰਡ ਹੈਗੇ ਨੇ ਬਾਰਡਰ ਦੇ ਉੱਤੇ, ਸਾਰੇ ਜਗ੍ਹਾ ਤੇ ਟੂਰਿਜ਼ਮ ਹੈ, ਲਾਸਟ ਵਿਲੇਜ ਆਫ ਇੰਡੀਆ। ਤਾਂ ਆਪਣੇ ਪੰਜਾਬ ਦੇ ਵੀ ਤਾਂ ਜਿਹੜੇ ਹੈਗੇ ਨੇ ਉਹ ਲਾਸਟ ਵਿਲੇਜ ਹੈਗੇ ਨੇ, ਇੱਥੇ ਟੂਰਿਜ਼ਮ ਨੂੰ ਪ੍ਰਮੋਟ ਕੀਤਾ ਜਾ ਸਕਦਾ ਹੈ।
ਦੇਖੋ, ਪੰਜਾਬ ਦੇ ਵਿੱਚ ਬਹੁਤ ਓਪਰਚੁਨਿਟੀਜ਼ ਨੇ ਟੂਰਿਜ਼ਮ ਦੀਆਂ।
ਬਠਿੰਡਾ, ਇੱਕ ਇੱਕ ਮਿੰਟ ਸਰ ਪਲੀਜ਼। ਜਿਸ ਤਰ੍ਹਾਂ ਬਠਿੰਡਾ ਦੇ ਵਿੱਚ ਆਪਾਂ ਗੱਲ ਕਰੀਏ, ਬਠਿੰਡਾ ਦਾ ਜਿਹੜਾ ਥਰਮਲ ਪਲਾਂਟ ਹੈਗਾ ਸਰ, ਉਹਦਾ ਉਹ ਢਾਂਚਾ ਖੜਾ ਹੋਇਆ, ਉਹਨੂੰ ਐਜੂਕੇਸ਼ਨ ਟੂਰਿਜ਼ਮ ਦੇ ਵਿੱਚ ਬੱਚਿਆਂ ਨੂੰ ਦਿਖਾਉਣ ਤੇ ਕਿਸ ਤਰ੍ਹਾਂ ਪਾਵਰ ਜਨਰੇਸ਼ਨ ਹੁੰਦੀ ਹੈਗੀ ਹੈ, ਤਾਂ ਇਹ ਕੀਤਾ ਜਾ ਸਕਦਾ ਹੈ, ਪਰ ਕੋਈ ਅਜੇ ਤੱਕ ਪ੍ਰਯਾਸ ਹੋਇਆ ਨਹੀਂ ਸਰ।
ਦੇਖੋ, ਪਤਾ ਕੀ, ਅਸੀਂ ਟੂਰਿਜ਼ਮ ਦੇ ਵਿੱਚ ਆਮ ਤੌਰ ਤੇ ਨਾ ਆਪਾਂ ਸਿਰਫ ਮੰਨਦੇ ਹਾਂ ਵੀ ਇੱਕ ਤਾਂ ਜਲੰਧਰ ਹਵੇਲੀ ਹੈ, ਉੱਥੇ ਰੋਟੀ ਖਾਣੀ ਹੈ, ਹੈ ਨਾ, ਇੱਕ ਪਠਾਨਕੋਟ ਵਾਲੇ ਪਾਸੇ ਪਹਾੜੀਆਂ ਨੇ ਜਾਂ ਭਾਖੜਾ ਡੈਮ, ਭਾਖੜਾ ਡੈਮ ਤੇ ਜਾ ਨਹੀਂ ਸਕਦੇ। ਪਰ ਪੰਜਾਬ ਦੇ ਵਿੱਚ ਹੋਰ ਬਹੁਤ ਸਾਰੀਆਂ ਓਪਰਚੁਨਿਟੀਜ਼ ਹੈਗੀਆਂ ਨੇ ਟੂਰਿਜ਼ਮ ਵਾਸਤੇ, ਜਿਵੇਂ ਬਠਿੰਡੇ ਦਾ ਇਲਾਕਾ ਹੈ, ਮਾਨਸਾ ਦਾ ਇਲਾਕਾ ਹੈ, ਲੇਕਸ ਵੀ ਨੇ।
ਤੇ ਚਾਰ ਲੇਕਸ ਹੈਗੀਆਂ ਸਰ।
ਵੈਸੇ ਪੇਂਡੂ ਏਰੀਆ ਵੀ ਜੇ ਤੁਸੀਂ ਜਿਹੜਾ ਪਹਿਲਾਂ ਜਿਹੜਾ ਇੱਕ ਪ੍ਰੋਗਰਾਮ ਚਲਾਇਆ ਸੀਗਾ ਵੀ ਕਿਉਂਕਿ ਦਿੱਲੀ ਬੰਬੇ ਦੇ ਜਿੰਨੇ ਵੀ ਲੋਕ ਆਉਂਦੇ, ਉਹ ਪੰਜਾਬ ਦੇ ਵਿੱਚ ਆਕਸੀਜਨ, ਖੁੱਲੀ ਖੁੱਲੀ ਜਗ੍ਹਾ ਤੇ ਸਾਹ ਲੈਣ ਆਉਂਦੇ ਅਸਲ 'ਚ, ਵੀ ਸਾਨੂੰ ਥੋੜ੍ਹਾ ਜਿਹਾ ਖੁੱਲ੍ਹਾ ਮਾਹੌਲ ਮਿਲ ਜੇ। ਨਹੀਂ ਤਾਂ ਕਿ ਫਿਲਮਾਂ 'ਚ ਹੀ ਦੇਖਦੇ ਆ ਉਹ ਸਰ੍ਹੋਂ ਦੇ ਫੁੱਲ ਜਾਂ ਪੰਜਾਬ ਦੇ ਖੇਤ ਖੇਤਾਂ ਦਾ ਮਾਹੌਲ। ਸੋ ਉਹਦੇ ਵਿੱਚ ਉਹਦੇ 'ਚ ਅਸੀਂ ਤਿੰਨ ਚਾਰ ਲੇਅਰ 'ਚ ਕੰਮ ਕਰ ਰਹੇ ਹਾਂ। ਜਿਵੇਂ ਇੱਕ ਚੌਹਾਲ ਦੇ ਵਿੱਚ ਇੱਕ ਫੋਰੈਸਟ ਆਫ ਦਾ ਬਣਾਇਆ ਬਹੁਤ ਸ਼ਾਨਦਾਰ ਇੱਕ
ਦੇਖਿਆ ਸਰ।
ਰੈਸਟ ਹਾਊਸ, ਜਿਹਦੇ ਵਿੱਚ ਹੁਣ ਟਰੀ ਹਾਊਸ ਵੀ ਬਣਾਤੇ, ਓਪਨ ਕਿਚਨ ਹੈ ਉੱਥੇ। ਆਲੇ ਦੁਆਲੇ ਦੇ ਪਿੰਡਾਂ ਦੀਆਂ ਮਾਵਾਂ ਭੈਣਾਂ ਬਜ਼ੁਰਗ ਜਿਹੜੀਆਂ ਮਾਵਾਂ, ਉਹ ਉੱਥੇ ਤੁਹਾਡੇ ਸਾਹਮਣੇ ਸਾਗ, ਮੱਕੀ ਦੀ ਰੋਟੀ ਜਾਂ ਜੋ ਵੀ ਪੰਜਾਬ ਦੇ ਖਾਣੇ ਦਾ ਕਲਚਰ ਹੈ, ਤੁਹਾਡੇ ਸਾਹਮਣੇ ਬਣਦਾ। ਉਹ ਬਹੁਤ ਕਾਮਯਾਬ ਹੈ, ਦੋ ਦੋ ਤਿੰਨ ਤਿੰਨ ਮਹੀਨਿਆਂ ਦੀ ਉਹਦੀ ਵੇਟਿੰਗ ਹੈ, ਠੀਕ ਹੈ ਨਾ। ਪੰਜਾਬ ਦੇ ਜਿਹਨੇ ਰਣਵਾਸ ਇੱਕ ਪਟਿਆਲੇ ਦੇ ਵਿੱਚ ਇੱਕ five star P P P mode 'ਚ ਹੈ, ਪ੍ਰੋਫਿਟ ਸ਼ੇਅਰਿੰਗ 'ਚ ਹੈ, ਪਰ ਪਰ ਹੈਗਾ ਵੀ ਤਾਂ ਰਾਣੀਆਂ ਦਾ ਵਾਸ ਹੈ ਨਾ।
ਮਹਿੰਗਾ ਬਹੁਤ ਹੈ।
ਪਰ ਉਹ ਜਿਹੜੇ ਜਿਹੜੇ ਆਉਂਦੇ ਨੇ, ਉਹ ਉਹਨਾਂ ਨੂੰ ਤਾਂ ਸਬਸਿਡੀ ਨਾ ਦਵਾਓ ਨਾ। ਹੁਣ ਜਿਹੜੇ ਪੈਸੇ ਖਰਚਣ ਆਉਂਦੇ ਨੇ, ਹੁਣ ਉਹਦੀ ਨਾ ਸਬਸਿਡੀ ਦੀ ਮੰਗ ਕਰ ਲਿਓ ਨਾ ਵੀ ਜਿਹੜੇ ਉੱਥੋਂ ਆਉਂਦੇ ਨੇ ਜੀ ਉਹਨਾਂ ਦਾ, ਉਹ ਤਾਂ ਖਰਚਣ ਹੀ ਆਉਂਦੇ ਆ ਪੈਸੇ ਅਸਲ 'ਚ, ਠੀਕ ਹੈ ਨਾ। ਜਗ੍ਹਾ ਚਾਹੀਦੀ ਹੈ, ਲੋਕਾਂ ਕੋਲੇ ਪੈਸੇ ਹੈਗੇ ਨੇ, ਐਸੀ ਗੱਲ ਨਹੀਂ। ਰਣਵਾਸ ਹੈ। ਅੰਮ੍ਰਿਤਸਰ ਦੇ ਵਿੱਚ ਸਰੋਵਰਨ, ਉਹ ਬਹੁਤ ਸਸਤਾ ਰੱਖਿਆ ਹੋਇਆ ਸੀ, ਫਾਈਵ ਸਟਾਰ ਹੈ, ਸਰਕਾਰ ਨਾਲ ਉਹ ਵੀ ਜੁਆਇੰਟ ਵੈਂਚਰ 'ਚ ਹੀ ਹੈ।
ਕਿਉਂਕਿ ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੀ ਫੁੱਟਫਾਲ ਹੈ, ਲੱਖ ਤੋਂ ਉੱਪਰ ਬੰਦਾ ਇੱਕ ਦਿਨ 'ਚ ਇਕੱਲੇ ਅੰਮ੍ਰਿਤਸਰ ਦਾ ਬਾਘਾ ਬਾਰਡਰ, ਦੁਰਗਿਆਣਾ ਮੰਦਿਰ, ਦਰਬਾਰ ਸਾਹਿਬ ਜਾਂ ਗੋਲਡਨ ਆਪਣਾ ਜਿਹੜਾ ਜਲਿਆਂਵਾਲਾ ਬਾਗ, ਪਾਰਟੀਸ਼ਨ ਦਾ ਮਿਊਜ਼ੀਅਮ ਤੇ ਗੋਬਿੰਦਗੜ੍ਹ ਫੋਰਟ, ਬਹੁਤ ਸਾਰੀਆਂ ਐਕਟੀਵਿਟੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈਗੀਆਂ ਨੇ। ਤੇ ਇੱਕ ਜੇ ਤੁਸੀਂ ਕਦੇ ਮੌਕਾ ਮਿਲੇ, ਚਮਰੌੜ ਲੇਕ ਹੈ, ਜਦੋਂ ਪਠਾਨਕੋਟ ਤੋਂ ਉੱਪਰ ਜਾਂਦੇ ਡਲਹੌਜੀ ਨੂੰ, ਮਿੰਨੀ ਗੋਆ ਕਹਿੰਦੇ, ਪਰ ਪਰ ਉਹਦਾ ਬਿਲਕੁਲ ਇਹ ਤੋਂ ਵੱਧ ਇਹ ਤੋਂ ਵੱਧ ਗ੍ਰੀਨ ਵਾਟਰ ਦੁਨੀਆ 'ਚ ਹੈ ਨਹੀਂ ਕਿਤੇ। ਤਿੰਨ ਸਟੇਟਾਂ ਦੀ ਉਹ ਬਾਰਡਰ ਹੈ, ਹਿਮਾਚਲ ਦੀ ਪਹਾੜੀ ਹੈ, ਜੰਮੂ ਕਸ਼ਮੀਰ ਦੀ ਹੈ ਤੇ ਪੰਜਾਬ ਦੀ। ਉਹਦੇ ਵਿੱਚ ਜਿਹੜੀਆਂ ਮੋਟਰ ਬੋਟਸ ਚੱਲਦੀਆਂ ਨੇ, ਆਮ ਤੌਰ ਤੇ ਉਹ ਡੈਸਟੀਨੇਸ਼ਨ ਵੈਡਿੰਗ ਜਾਂ ਪ੍ਰੀ ਵੈਡਿੰਗ ਵਾਲੇ ਉਹਨੂੰ ਹਾਇਰ ਕਰਦੇ ਸੀ। ਪਹਿਲਾਂ ਚਾਰ ਜਾਂ ਪੰਜ ਲੱਖ ਰੁਪਏ ਦਾ ਠੇਕਾ ਜਾਂਦਾ ਸੀ, ਇਸ ਵਾਰ ਅਸੀਂ ਉਹ ਤਿੰਨ ਤੋਂ ਚਾਰ ਕਰੋੜ ਦੇ ਵਿੱਚ ਉਹ ਜਿਹੜਾ ਖਜ਼ਾਨੇ 'ਚ ਪੈਸਾ ਆਇਆ। ਫਲੋਟਿੰਗ ਰੈਸਟੋਰੈਂਟ ਸਰਹੰਦ ਵਾਲਾ ਬੰਦ ਹੋ ਗਿਆ ਸੀ, ਉਹਨੂੰ ਵੀ ਚਲਾ ਰਹੇ ਹਾਂ। ਤੇ ਆ ਜਿਹੜੇ ਹੋਰ ਨਹਿਰਾਂ ਨੇ, ਉੱਥੇ ਵੀ ਫਲੋਟਿੰਗ ਰੈਸਟੋਰੈਂਟ ਵਾਸਤੇ ਲੋਕਾਂ ਕੋਲੇ, ਲੋਕ ਕਹਿੰਦੇ ਸਾਨੂੰ ਜਗ੍ਹਾ ਦੇ ਦਿਓ, ਲੋਕਾਂ ਕੋਲੇ ਬਾਹਰ ਜਾਣ ਨੂੰ ਟਾਈਮ ਵੀ ਹੈਗਾ, ਸਭ ਕੁਝ ਹੈਗਾ, ਸਪੈਂਡਿੰਗ ਪਾਵਰ ਵੀ ਹੈਗੀ ਹੈ, ਪਰ ਮਾਹੌਲ ਮਿਲ ਜੇ ਵਧੀਆ ਤਰੀਕੇ ਨਾਲ। ਸੋ ਅਸੀਂ ਪੰਜਾਬ ਨੂੰ ਇੱਕ, ਬਠਿੰਡੇ ਦਾ ਖਾਸ ਤੌਰ ਤੇ, ਬਠਿੰਡਾ ਦਾ ਵੈਸੇ ਹੀ ਜਿਹੜਾ ਉਹ ਥਰਮਲ ਪਲਾਂਟ ਕਰਕੇ ਜਾਂ ਫਿਰ ਜਿਹੜੀਆਂ ਝੀਲਾਂ ਜਾਂ ਫਿਰ ਬਠਿੰਡੇ ਦਾ ਤਾਂ ਕਲਚਰ ਹੀ, ਹਵਾ ਹੀ ਜਿਹੜੀ ਹੈ ਉਹ ਇਸ ਤਰ੍ਹਾਂ ਦੀ ਹੈ ਕਿ ਜਿੱਥੇ ਤਾਂ ਸਾਥੋਂ ਬਹੁਤ ਸਾਰੇ ਲੋਕ, ਮੇਰੇ ਦੋਸਤ ਮਿੱਤਰ ਜਿਹੜੇ ਨੇ ਆ ਸਾਰੇ ਦੇਸ਼ 'ਚ, ਉਹ ਸਾਗ ਤੇ ਮੱਕੀ ਦੀ ਰੋਟੀ, ਉਹ ਕਹਿੰਦੇ ਸਾਗ ਬਠਿੰਡਾ ਮਾਨਸਾ ਦੀ ਹੋਣਾ ਚਾਹੀਦਾ, ਕਿਉਂਕਿ ਆਪਣੀ ਪਾਲਕ ਜਿਹੜੀ ਹੈ ਉਹ ਉਹਦੀ ਉਹਦੀ ਓਰੀਜਨੈਲਿਟੀ ਹੋਰ ਹੈ ਔਰ ਆਰਗੈਨਿਕ ਪਾਲਕ ਹੈ। ਸੋ ਅਸੀਂ ਕੁਛ ਆਈਏਐਸ ਅਫਸਰ ਟ੍ਰੇਨਿੰਗ ਤੇ ਆਏ ਸੀਗੇ ਚੰਡੀਗੜ੍ਹ, ਅਸੀਂ ਉਹਨਾਂ ਨੂੰ ਪਿੰਡਾਂ ਦਾ ਦੌਰਾ ਕਰਾਇਆ ਸੀ, ਇਹਨਾਂ ਪਿੰਡਾਂ ਦੀ ਕਰਾਇਆ ਸੀਗਾ, ਹੈ ਨਾ, ਇੱਥੇ ਵੀ ਆਏ ਹੋਣਗੇ। ਅਸੀਂ ਮਾਨਸਾ ਬਠਿੰਡਾ ਦੇ ਪਿੰਡ ਦਿਖਾਏ ਉਹਨਾਂ ਨੂੰ, ਤੇ ਉਹ ਜਦੋਂ ਬਾਅਦ 'ਚ ਮੈਂ ਮਿਲਿਆ, ਉਹ ਕਹਿੰਦੇ ਵੀ ਇਹ ਤੁਹਾਡੇ ਬੈਕਵਰਡ ਇਲਾਕੇ ਦੇ ਪਿੰਡ ਨੇ। ਕਹਿੰਦੇ ਤੁਸੀਂ ਬੈਕਵਰਡਨੈਸ ਦੇਖਣੇ ਸਾਡੇ ਆਇਓ ਫਿਰ ਤੁਸੀਂ ਉੱਥੇ, ਹੈ ਨਾ, ਆਪਦੇ ਆਪਦੇ ਗਣਾਉਣ ਲੱਗ ਗਏ। ਉਹ ਕਹਿੰਦੇ ਜੀ ਐਡੇ ਐਡੇ ਘਰ ਨੇ, ਹੈ ਨਾ, ਤੇ ਸਾਨੂੰ ਤਾਂ ਲੋਕਾਂ ਨੇ ਖਿੱਚ ਖਿੱਚ ਕੇ ਵੀ ਇੱਥੇ ਸਾਡੇ ਰੋਟੀ ਖਾਓ, ਸਾਡੇ ਰੋਟੀ। ਉਹ ਹੌਸਪੀਟੈਲਿਟੀ ਵਾਸਤੇ ਆਪਾਂ ਮੰਨੇ ਹੋਏ ਹਾਂ ਇਸ ਗੱਲ ਲਈ। ਸਾਡਾ ਲੰਗਰ ਜਿਹੜਾ ਪੂਰੀ ਦੁਨੀਆ 'ਚ, ਗੁਰੂ ਸਾਹਿਬ ਨੇ ਇੱਕ ਵਾਰੀ ਵੀਹ ਰੁਪਏ ਦਾ ਭੁੱਖੇ ਸਾਧੂਆਂ ਨੂੰ ਲੰਗਰ ਕਰਾਇਆ ਤੇ ਵਿਆਜ ਹੀ ਨਹੀਂ ਮੁੱਕਦਾ ਉਹਦਾ। ਸੋ ਪੰਜਾਬ ਨੂੰ ਇੱਕ ਟੂਰਿਸਟ ਟੂਰਿਜ਼ਮ ਹੱਬ ਬਣਾਉਣ ਵਾਸਤੇ ਸਾਡਾ ਤਿੰਨ ਚਾਰ ਲੇਅਰ ਤੇ ਕੰਮ ਚੱਲ ਰਿਹਾ, ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇਹਦੀ ਵੀ ਪੂਰਾ ਜਿਹੜਾ ਕਾਗਜ਼ੀ ਕਾਰਵਾਈ ਕਰ ਦਿੱਤੀ।
ਪ੍ਰਤਾਪ ਪ੍ਰਤਾਪ ਮੇਰਾ ਸਵਾਲ ਇਹ ਹੈ, ਤੁਸੀਂ ਧਰਮ ਦੀ ਗੱਲ ਕੀਤੀ ਹੈਗੀ ਹੈ, ਤਿੰਨ ਸੌ ਅਠਾਈ ਸਰੂਪ ਵਾਲੇ ਵਿਸ਼ੇਸ਼ ਜਾਂਚ ਟੀਮ ਤੋਂ ਕਰਦੀ ਹੈ। ਨਾ ਤਾਂ ਵਿਸ਼ੇਸ਼ ਜਾਂਚ ਟੀਮ ਨੇ ਅਜੇ ਤੱਕ, ਨਾ ਪੰਜਾਬ ਪੁਲਿਸ ਦੇ ਅਧਿਕਾਰੀ ਨੇ, ਨਾ ਹੀ ਤੁਹਾਡੀ ਸਰਕਾਰ ਵੱਲੋਂ ਕਿਸੇ ਨੇ ਸੁਖਬੀਰ ਬਾਦਲ ਦਾ ਨਾਮ ਲਿਆ। ਪਰ ਉਹਨਾਂ ਵੱਲੋਂ ਇੱਕ ਫੇਸਬੁੱਕ ਤੇ ਰੋਜ਼ ਆ ਰਿਹਾ ਕਿ ਸੁਖਬੀਰ ਬਾਦਲ ਨੂੰ ਗ੍ਰਿਫਤਾਰ ਕਰ ਲਿਆ। ਦੂਜਾ ਇੱਕ ਤੁਸੀਂ ਕਿਹਾ ਹੈਗਾ ਕਿ ਜਿਹੜਾ ਤੁਹਾਨੂੰ ਅਕਾਲ ਤਖਤ ਸਾਹਿਬ ਤੇ ਬੁਲਾਇਆ, ਅੱਜ ਤੱਕ ਅਸੀਂ ਤਾਂ ਸੀਐਮ ਸਾਹਿਬ ਨੂੰ ਵੀ ਬੁਲਾਇਆ, ਰਾਸ਼ਟਰਪਤੀ ਨੂੰ ਬੁਲਾਇਆ, ਪਰ ਉਹ ਸੰਵਿਧਾਨਕ ਵਜ੍ਹਾ ਕਰਕੇ ਨਹੀਂ ਆਏ ਜਿੰਨਾ ਚਿਰ ਉਹ ਰਹੇ ਆ। ਤੁਸੀਂ ਪਹਿਲੇ ਸੀਐਮ ਹੋ ਕਿ ਜਿਹੜੇ ਮੌਕੇ ਤੇ ਜਾ ਰਹੇ ਹੋ। ਧਾਰਮਿਕ ਖੇਤਰ ਦੇ ਵਿੱਚ ਹੀ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ ਕਿ ਇੱਕ ਪਾਰਟੀ ਦੇ ਨਾਲ ਜੋੜ ਕੇ ਉਸ ਮਾਮਲੇ ਨੂੰ ਕਿ ਜਾਣਬੁੱਝ ਕੇ ਇਹ ਫੈਲਾਇਆ ਜਾ ਰਿਹਾ। ਕੀ ਤੁਹਾਡੇ
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦਾ ਆਰਡਰ ਹੈ, ਇਹਦੇ ਜਿਹੜੇ ਗੁਰੂ ਸਾਹਿਬ ਦੇ ਸਰੂਪ ਚੋਰੀ ਹੋਏ ਆ ਵੀ ਉਹਨਾਂ ਤੇ ਐਕਸ਼ਨ ਲਓ। ਤੇ ਅਸੀਂ ਜਿਹੜੀ ਸਦਭਾਵਨਾ ਗਰੁੱਪ ਹੈ ਜਾਂ ਜਿੰਨੀਆਂ ਵੀ ਸਿੱਖ ਸੰਸਥਾਵਾਂ ਨੇ ਜਿਹੜੀਆਂ ਧਰਨਾ ਲਾਈ ਬੈਠੀਆਂ ਸੀ, ਉਹਨਾਂ ਦੇ ਜਿਹੜੇ ਜਿੰਨੇ ਵੀ ਹੈਗੇ ਨੇ ਉਹਨਾਂ ਨਾਲ ਗੱਲਬਾਤ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੋਲਾਂ ਬੰਦਿਆਂ ਦੀ ਇੱਕ ਲਿਸਟ ਜਾਰੀ ਕੀਤੀ ਹੋਈ ਹੈ ਕਿ ਇਹ ਬੰਦੇ ਦੋਸ਼ੀ ਇਹਦੇ 'ਚ ਉਹਨਾਂ ਨੇ ਆਪਦੀ ਜਾਂਚ ਦੇ ਵਿੱਚ ਮੰਨੇ ਹੋਏ ਨੇ, ਤੇ ਅਸੀਂ ਉਹਨਾਂ ਤੇ ਐਫ ਆਈ ਆਰ ਕਰ ਲਈ। ਐਫ ਆਈ ਆਰ ਕਰਕੇ ਹੁਣ ਉਹ ਉਹਨੂੰ ਇਸ ਮੁੱਦੇ ਨੂੰ ਲੈ ਕੇ ਜਾ ਰਹੇ ਨੇ ਵੀ ਇਹ ਤਾਂ ਜੀ ਪੈਸਿਆਂ ਦੇ ਲੈਣ ਦੇਣ ਦਾ ਹਿਸਾਬ ਹੈ। ਪੈਸਿਆਂ ਦਾ ਤਾਂ ਕੋਈ ਵੀ ਨਹੀਂ, ਮੇਰੇ ਖਿਆਲ 'ਚ ਤੁਹਾਡੇ ਚੋਂ ਵੀ ਨਹੀਂ ਕੋਈ ਪੈਸਿਆਂ ਬਾਰੇ ਤਾਂ ਪੁੱਛੂਗਾ ਵੀ ਪੈ ਵੀ ਉਹਦੇ ਪੈਸੇ, ਮੈਂ ਕਿਹਾ ਸਰੂਪ ਕਿੱਧਰ ਗਏ? ਉਹ ਜਿਹੜੀ ਐਸ ਆਈ ਟੀ ਬਣਾਈ ਹੈ ਨਾ, ਉਹ ਚੋਰੀ ਹੋਏ ਜਾਂ ਗਾਇਬ ਹੋਏ ਜਾਂ ਕਿਤੇ ਵੀ ਚਲੇ ਗਏ, ਜਿਹੜੇ ਸਰੂਪ ਲੱਭਣ ਵਾਸਤੇ ਬਣਾਈ ਹੈ ਜੀ, ਪੈਸੇ ਲੱਭਣ ਵਾਸਤੇ ਤਾਂ ਨਹੀਂ ਬਣਾਈ ਨਾ। ਉਹ ਇਹਨੂੰ ਡਾਈਵਰਟ ਕਰਨਾ ਚਾਹੁੰਦੇ ਨੇ। ਤੇ ਹਜੇ ਮਤਲਬ ਜਿਹੜੇ ਉਹਨਾਂ 'ਚ ਬੰਦੇ ਗ੍ਰਿਫਤਾਰ ਕੀਤੇ ਨੇ ਉਹ ਹਜੇ ਪੁਲਿਸ ਰਿਮਾਂਡ ਤੇ ਨੇ, ਫਿਰ ਰਿਪੋਰਟ ਬਣੂਗੀ। ਪਹਿਲੀ ਕਿਉਂ ਕਹੀ ਜਾਂਦੇ ਨੇ ਮੈਂ ਇਹਨੂੰ ਫੜਨਗੇ ਜਾਂ ਉਹਨੂੰ ਫੜਨਗੇ, ਹਨਾ? ਉਹ ਤਾਂ ਫਿਰ ਚੋਰ ਦੇ ਦਿਲ 'ਚ ਪਾਲਾ ਹੁੰਦਾ, ਉਹਨੂੰ ਐਂ ਲੱਗਦਾ ਹੋਣਾ ਵੀ ਮੈਨੂੰ ਫੜਨਗੇ, ਜਾਂ ਜਾਂ ਉਹਨੇ ਉਹਨੇ ਕੀਤਾ ਹੋਣਾ ਕਿ ਮੈਨੂੰ ਬਚਾਉਣ ਵਾਸਤੇ ਕੋਈ ਕਿਸੇ ਨੂੰ ਢਾਲ। ਅਸੀਂ ਕੋਈ ਇਹਦੇ 'ਚ ਨਾ ਹੀ ਕੋਈ ਸਾਡਾ ਕੰਪੀਟੀਸ਼ਨ, ਨਾ ਕੋਈ ਮੱਥਾ ਲਾਉਣ ਵਾਲੀ ਗੱਲ, ਹਨਾ? ਮੈਨੂੰ ਬੁਲਾਇਆ, ਮੈਨੂੰ ਮੈਂ ਨੀਵਾਂ ਹੋ ਕੇ ਜਾਊਂਗਾ। ਮੈਂ ਮੈਨੂੰ ਇਹ ਕਿਹਾ ਗਿਆ ਕਿ ਗੋਲਕਾਂ ਬਾਰੇ ਤੁਸੀਂ ਕੋਈ ਬਿਆਨ, ਸਟੇਟਮੈਂਟ ਮੇਰੀ ਵੀ ਉਹ ਕਿਉਂ ਦਿੱਤੀ ਹੈ, ਮੈਂ ਉਹ ਦੱਸ ਦੂੰਗਾ। ਮੈਨੂੰ ਸਪਸ਼ਟ ਕਰਨ ਲਈ ਭੇਜਿਆ, ਮੇਰਾ ਸਪਸ਼ਟੀਕਰਨ ਹੈ, ਮੈਂ ਸਪਸ਼ਟਤਾ ਕਰਕੇ ਆਉਂਗਾ ਨਾ, ਹੈ ਨਾ? ਮੈਂ ਜਿੰਨਾ ਕੁ ਉਹਨਾਂ ਨੇ, ਮੈਂ ਉਹਨਾਂ ਨੂੰ ਦੇ ਦੂੰਗਾ ਮੇਰੇ ਕੋਲੇ ਆਹ ਆਹ ਚੀਜ਼ਾਂ ਸੀਗੀਆਂ, ਵੀ ਜੇ ਤੁਹਾਨੂੰ ਲੱਗਦਾ ਹੈ ਕਿ ਇਹਦੇ ਚੋਂ ਕੁਝ ਤੁਹਾਡੇ ਕੰਮ ਆ ਸਕਦੀਆਂ, ਤਾਂ ਕਿ ਪੂਰੀ ਦੁਨੀਆ ਚਾਹੁੰਦੀ ਹੈ ਕਿ ਸਾਡਾ ਜਿਹੜਾ ਧਰਮ ਹੈ ਉਹ ਪੂਰੀ ਦੁਨੀਆ ਦੇ ਵਿੱਚ ਪ੍ਰਚਾਰ ਪ੍ਰਸਾਰ ਹੋਵੇ ਉਹਦਾ, ਤੇ ਉਹਦੇ ਤੇ ਕੋਈ ਇਦਾਂ ਦਾ ਕੋਈ ਉਹ ਨਾ ਲੱਗੇ ਕਿਸੇ ਇੱਕ ਬੰਦੇ ਕਰਕੇ, ਦੋ ਬੰਦਿਆਂ ਕਰਕੇ। ਆਪ ਹੀ ਇਹਨਾਂ ਨੇ ਉਹਨਾਂ ਨੂੰ ਮਤਲਬ ਕੱਢਿਆ, ਵੀ ਨੌਕਰੀ ਤੋਂ ਖਾਰਜ ਕਰਤਾ, ਪਰ ਆਪ ਹੀ ਹਜੇ ਉਹਨਾਂ ਦੇ ਉਹ ਬਿਜ਼ਨਸ ਪਾਰਟਨਰ ਨੇ। ਆਪ ਹੀ ਜਿਹੜੇ ਹੋਟਲ ਚੋਂ ਉਹਨਾਂ ਨੂੰ ਫੜਿਆ, ਉਹ ਹਜੇ ਵੀ ਉਹਨਾਂ ਦੁਆਰਾ ਸਪਾਂਸਰਡ ਕਮਰੇ ਨੇ, ਹਨਾ। ਇੱਥੋਂ ਤਾਂ ਫਿਰ ਸਿੱਧ ਹੀ ਹੁੰਦਾ ਨਾ। ਇਹ ਇਹ ਤਾਂ ਦੱਸਣ ਦੀ ਮੇਰੇ ਖਿਆਲ 'ਚ ਬਠਿੰਡੇ ਵਾਲਿਆਂ ਨੂੰ ਤਾਂ ਲੋੜ ਨਹੀਂ ਹੈਗੀ ਇਹ ਦੱਸਣ ਦੀ ਵੀ ਕੌਣ ਕਿਵੇਂ ਲੜਦਾ, ਕਿਵੇਂ ਕਿੱਥੋਂ। ਪਰ ਹਾਂ, ਨਾ ਹੀ ਕੋਈ ਮੈਂ ਕੋਈ ਹਿਸਾਬ ਲੈਣ ਚੱਲੇ, ਮੈਂ ਤਾਂ ਹਿਸਾਬ ਦੇਣ ਚੱਲੇ, ਮੈਂ ਤਾਂ ਆਪਣਾ ਹਿਸਾਬ ਦੇਣ ਚੱਲੇ। ਮੈਂ ਹਿਸਾਬ ਲੈਣ ਕਦੋਂ ਚੱਲੇ? ਮੈਂ ਕੌਣ ਹੁੰਦਾ ਜੀ ਹਿਸਾਬ ਮੰਗਣ ਵਾਲਾ? ਹਾਂ, ਇੰਨਾ ਕਹਿ ਵੀ ਪ੍ਰਧਾਨ ਜੀ ਨੇ ਆਪ ਕਿਹਾ, ਐਸਜੀਪੀਸੀ ਦਸ ਵੀਹ ਘੁਟਾਲੇ ਤਾਂ ਕਹਿੰਦੇ ਸਾਡੇ ਹੁੰਦੇ ਹੀ ਰਹਿੰਦੇ। ਫਿਰ ਇਹ ਕੀ ਹੈ ਜੀ? ਫਿਰ ਫਿਰ ਉਹ ਕਹਿੰਦੇ ਜੀ ਆਈਪੀਸੀ ਧਾਰਾ, ਪੁਲਿਸ ਦੀ ਧਾਰਾ ਸਾਡੇ ਤੇ ਲਾਗੂ ਨਹੀਂ ਹੁੰਦੀ। ਫਿਰ ਜਦੋਂ ਪੁਰਾਣੀਆਂ ਐਫ ਆਈ ਆਰਾਂ ਕੱਢ ਲੈਂਦੇ ਹਾਂ, ਫਿਰ ਜਦੋਂ ਸ਼੍ਰੋਮਣੀ ਕਮੇਟੀ ਆਪ ਐਫ ਆਈ ਆਰ ਕਰਾਉਂਦੀ ਹੁੰਦੀ ਸੀ, ਉਦੋਂ ਕਿਹੜੀ ਪੁਲਿਸ ਹੁੰਦੀ ਸੀ ਇੱਥੇ ਜੀ? ਉਹ ਕੋਈ ਹੋਰ ਪੁਲਿਸ ਹੈ। ਜਦੋਂ ਮੈਂ ਸੰਗਰੂਰ ਮੈਡੀਕਲ ਕਾਲਜ ਦੀ ਬਣਾਉਣ ਦੀ ਗੱਲ ਕੀਤੀ ਤਾਂ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਜ਼ਮੀਨ ਤੇ ਉੱਨੀ ਸੌ ਅਠਾਹਠ ਦੇ ਕਾਗਜ਼ ਕੱਢ ਕੇ ਹਾਈ ਕੋਰਟ ਜਾ ਵੜੀ। ਤੇ ਫਿਰ ਹਾਈ ਕੋਰਟ ਤਾਂ ਫਿਰ ਭਾਰਤ ਦਾ ਕਾਨੂੰਨ ਹੈ ਨਾ। ਨਾਲੇ ਜਦੋਂ ਤਾਂ ਆਪ ਵਰਤਣਾ ਹੁੰਦਾ ਉਹ ਤਾਂ ਕਾਨੂੰਨ ਦੇ ਦਾਇਰੇ 'ਚ ਆ ਜਾਂਦੇ ਨੇ, ਜਦੋਂ ਕੋਈ ਇੱਧਰ ਨੂੰ ਕੋਈ ਜਾਂਚ ਹੋ ਜਾਏਗਾ, ਅਸੀਂ ਕਾਨੂੰਨ ਦੇ ਦਾਇਰੇ 'ਚ ਹੀ ਨਹੀਂ ਆਉਂਦੇ। ਸੋ ਲੋਕ ਆਪਣੇ ਬੱਚਿਆਂ ਦੇ ਮੂੰਹ 'ਚੋਂ ਦੁੱਧ 'ਚੋਂ ਦੁੱਧ ਕੱਢ ਕੇ, ਰੋਟੀ 'ਚੋਂ ਰੋਟੀ ਕੱਢ ਕੇ, ਦਸਵੰਧ ਕੱਢ ਕੇ ਸ਼ਰਧਾ ਨਾਲ ਟੇਕ ਕੇ ਆਉਂਦੇ। ਹਰੇਕ ਨੂੰ ਹੱਕ ਹੈਗਾ ਵੀ ਵੀ ਮੇਰਾ ਜਿਹੜਾ ਦਾਨ ਜਾਂ ਮੇਰਾ ਦਸਵੰਧ ਹੈ ਉਹ ਉਹਦਾ ਕਿੱਥੇ ਜਾ ਰਿਹਾ।
ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵੀ ਬਹੁਤ ਸਾਲਾਂ ਤੋਂ ਲਟਕਦੀਆਂ ਹੋਈਆਂ, ਚੌਦਾਂ ਸਾਲ ਹੋ ਗਏ।
ਚੌਦਾਂ ਸਾਲ ਹੋ ਗਏ।
ਉਹੀ ਜਿਹੜਾ ਹੈਗਾ ਬੋਰਡ ਆ, ਮਤਲਬ ਉਹੀ, ਮਤਲਬ ਕਿ ਤੁਸੀਂ ਵੀ ਘੁੰਮਣ ਵਾਲੇ ਜਿਹੜੇ ਮੈਂਬਰ ਹੈਗੇ ਆ, ਕੋਈ ਪੰਜਾਬ ਸਰਕਾਰ ਕੋਈ ਇਨੀਸ਼ੀਏਟਿਵ ਲਵੇਗੀ ਕਿ ਕੋਈ ਮਾੜਾ ਜਿਹਾ ਨਹੀਂ ਕੋਈ
ਇਹ ਤਾਂ ਸੈਂਟਰ ਸਰਕਾਰ ਨੇ ਕਰਾਉਣਾ ਇਹਨਾਂ ਨੇ। ਇਹ ਇਹਨਾਂ ਵੱਲੋਂ ਤਾਂ ਲਿਖਿਆ ਕਦੇ ਲਿਖ ਕੇ ਦਿੱਤਾ ਇਹਨਾਂ ਨੇ ਵੀ ਵੀ ਸਾਡੀ ਚੋਣਾਂ ਕਰਾ ਲਓ? ਇਹ ਤਾਂ ਹਰੇਕ ਸਾਲ ਆਪ ਹੀ ਚੁਣ ਕੇ ਕਹਿੰਦੇ ਨੇ ਅਭੀ ਫੇਰ ਬਣ ਗਈ। ਉਹਦੇ ਚੋਂ ਬਹੁਤ ਸਾਰੇ ਤਾਂ ਮੇਰੇ ਖਿਆਲ 'ਚ ਦੁਨੀਆ 'ਚ ਨਹੀਂ ਰਹੇ ਮੈਂਬਰ, ਹਨਾ, ਬਹੁਤ ਸਾਰੇ ਬਾਹਰ ਵੀ ਚਲੇ ਗਏ, ਹਨਾ। ਤੋ ਮਤਲਬ ਅੱਛਾ, ਇਹ ਇਹ ਗੱਲ ਕਹਿੰਦੇ ਆ ਉਹ ਹਰ ਰੋਜ਼ ਕਿ ਚੁਣੀ ਹੋਈ ਸੰਸਥਾ ਜੀ, ਚੌਦਾਂ ਸਾਲ ਪਹਿਲਾਂ ਚੁਣੀ ਹੋਈ ਸੰਸਥਾ ਜੀ। ਤੇ ਮੈਂ ਕੋਈ ਜ਼ਿਆਦਾ ਕੋਈ ਮੈਂ ਕੋਈ ਇਹ ਨਹੀਂ ਕਹਿੰਦਾ ਕਿ ਮੈਂ ਕੋਈ ਸਵਾਲ ਪੈਦਾ ਕਰ ਰਿਹਾ ਜਾਂ ਟਕਰਾਓ ਕਰ ਕਰ ਰਿਹਾ। ਹੁਣ ਬਹੁਤ ਸਾਰੀਆਂ ਮੈਂ ਵੀ ਵੀਡੀਓ ਦੇਖੀਆਂ ਕਿ ਇਸ ਤੋਂ ਪਹਿਲਾਂ ਕਦੇ ਬੁਲਾਇਆ ਨਹੀਂ ਗਿਆ। ਮੈਂ ਜਾਊਂਗਾ, ਕੋਈ ਗੱਲ ਨਹੀਂ। ਮੈਂ ਅਸੀਂ ਮੱਥਾ ਟੇਕ ਕੇ ਆਉਂਦੇ ਹਾਂ। ਅਸੀਂ ਉਹ ਗਏ ਨਹੀਂ, ਉਹਨਾਂ ਦੀ ਮਰਜ਼ੀ ਹੈ ਜੀ, ਮੈਂ ਉਹਨਾਂ ਬਾਰੇ ਕੁਝ ਨਹੀਂ ਕਰ ਸਕਦਾ।
ਬੁਲਾਇਆ ਗਿਆ ਪਰ ਗਏ ਨਹੀਂ ਜੀ ਉਹ ਜਲੰਧਰ।
ਮੈਂ ਜਾਊਂਗਾ ਜੀ।
ਮਾਨ ਸਾਹਿਬ, ਬਾਈ ਜਿਹੜੀ ਜੁਡੀਸ਼ੀਅਲ ਬਲੈਕਮੇਲ ਨੂੰ ਲੈ ਕੇ ਅਕਾਲੀਆਂ ਵੱਲੋਂ ਕੱਲ੍ਹ ਦੋਸ਼ ਲਾਏ ਗਏ ਕੁਛ।
ਦੇਖੋ ਜੀ, ਜੋ ਵੀ ਸਾਡੇ ਅਸੀਂ ਜਿਹੜੀਆਂ ਸਾਡੀਆਂ ਏਜੰਸੀਜ਼ ਨੇ, ਉਹ ਸੈਂਟਰ ਨਾਲ ਵੀ ਟਾਈ ਅਪ ਹੈ। ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਕਿ ਕਿਸੇ ਦੀ ਕੋਈ ਜੇਲ੍ਹ ਦੇ ਵਿੱਚ ਜਾਂ ਕੋਈ ਇਸ ਤਰ੍ਹਾਂ ਦਾ। ਜੇ ਕੋਈ ਇਨਪੁਟ ਆਈ ਵੀ ਹੈ, ਅਸੀਂ ਉਹਦੇ ਤੇ ਦੋਨੋਂ ਸਰਕਾਰਾਂ ਦੀ ਜਿਹੜੀਆਂ ਏਜੰਸੀਜ਼ ਨੇ, ਵਿਜੀਲੈਂਸ ਏਜੰਸੀਜ਼ ਨੇ, ਉਹਨਾਂ ਨਾਲ ਟਾਈ ਅਪ ਕਰਕੇ ਅਸੀਂ ਉਹ ਕਰਾਂਗੇ। ਬਾਕੀ ਜੇ ਉਹ ਸਿਰਫ ਇਸ ਕੰਮ ਵਾਸਤੇ ਕਰਦੇ ਆ ਕਿ ਸਾਨੂੰ ਅਪਗ੍ਰੇਡ ਕਰ ਦਿਓ, ਹਨਾ, ਸਾਡੀ ਬੈਰਕ ਬਦਲ ਦਿਓ, ਦੋ ਤਿੰਨ ਵਾਰੀ ਪਹਿਲਾਂ ਇਹ ਪਾ ਚੁੱਕੇ ਨੇ, ਤੇ ਉਹ ਆਉਂਦਾ ਹੋਊਗਾ ਤਰੀਕਾ ਇਹਨਾਂ ਨੂੰ ਇਹ, ਪਰ ਜੋ ਐਜ਼ ਪਰ ਲਾਅ ਹੈ, ਐਜ਼ ਪਰ ਜੇਲ੍ਹ ਮੈਨਿਊ ਹੈ, ਐਜ਼ ਪਰ ਜੇਲ੍ਹ ਲਾਅ ਹੈ, ਉਹਦੇ ਮੁਤਾਬਕ ਹੀ ਟ੍ਰੀਟਮੈਂਟ ਹੈ।
ਮਾਨ ਸਾਹਿਬ, ਤੁਸੀਂ ਜ਼ਿਲ੍ਹਾ ਦਾ ਇੱਕ ਬਾਅਦ ਪਹਿਲੀ ਵਾਰ ਬਠਿੰਡਾ ਆਏ ਹੋ। ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ 'ਚ ਪਾਰਟੀ ਦੀ ਪਰਫਾਰਮੈਂਸ ਬਠਿੰਡਾ ਜ਼ਿਲ੍ਹੇ 'ਚ ਕਾਫੀ ਵੀਕ ਰਹੀ ਹੈ। ਕੋਈ ਕਾਰਨ ਡਿਸਕਸ ਹੋਏ ਹੋਣਗੇ ਜਾਂ ਕੀ ਵਜ੍ਹਾ ਰਹੀ?
ਨਹੀਂ ਦੇਖੋ, ਪਾਰਟੀ ਮੈਂ ਕੱਲ੍ਹ ਮਿਲਿਆ ਵੀ ਹਾਂ ਬਹੁਤ ਸਾਰੇ ਸਾਡੇ ਕੈਂਡੀਡੇਟਸ ਨੂੰ, ਜਿਹੜੇ ਜਿੱਤੇ ਵੀ ਹੈ, ਜਿਹੜੇ ਲੜੇ ਵੀ ਹੈ, ਕੁਛ ਕੁਛ ਇਹੋ ਜਿਹੇ ਵੀ ਨੇ ਜਿਹੜੇ ਬਹੁਤ ਘੱਟ ਵੋਟਾਂ ਤੇ ਰਹਿ ਵੀ ਗਏ। ਕੋਈ ਗੱਲ ਨਹੀਂ, ਨਵੇਂ ਬੰਦੇ, ਸਾਡੀ ਪਾਰਟੀ ਬਾਰਾਂ ਤੇਰਾਂ ਸਾਲ ਪੁਰਾਣੀ ਪਾਰਟੀ ਹੈ, ਪਰ ਜਿਨ ਜਿਹੜੀ ਪਰਫਾਰਮੈਂਸ ਚਾਰ ਸਾਲਾਂ ਬਾਅਦ ਹੈ ਤਾਂ ਉਹ ਬਹੁਤ ਹੌਸਲਾ ਵਧਾਊ ਹੈ ਜੀ। ਇਸ ਤੋਂ ਪਹਿਲਾਂ ਦੋ ਹਜ਼ਾਰ ਤੇਰਾਂ 'ਚ ਵੋਟਾਂ ਪਈਆਂ, ਬਾਰਾਂ 'ਚ ਨਹੀਂ ਸਰਕਾਰ ਬਣੀ, ਨਾਲ ਦੀ ਨਾਲ ਇਹਨਾਂ ਨੇ ਵੋਟਾਂ ਪਵਾ ਲਈਆਂ। ਠੀਕ ਹੈ ਜੀ, ਉਹ ਉਹਦੇ 'ਚ ਉਹਨਾਂ ਨੂੰ ਵੋਟਾਂ ਪੈ ਗਈਆਂ। ਦੋ ਹਜ਼ਾਰ ਅਠਾਰਾਂ 'ਚ ਪਈਆਂ, ਸਤਾਰਾਂ ਸਰਕਾਰ ਬਣੀ, ਨਾਲ ਦੀ ਨਾਲ ਉਹਨਾਂ ਨੇ ਵੋਟਾਂ ਪਵਾ ਲਈਆਂ। ਸਾਡੀਆਂ ਵੋਟਾਂ ਜਿਹੜੀਆਂ ਨੇ ਉਹ ਸਰਕਾਰ ਬਣਨ ਤੋਂ ਲਗਭਗ ਚਾਰ ਸਾਲਾਂ ਬਾਅਦ ਪਈਆਂ ਨੇ, ਤੇ ਫਿਰ ਵੀ ਪਿੰਡਾਂ ਦੇ ਲੋਕਾਂ ਵੱਲੋਂ ਲਗਭਗ ਉੱਨੀ ਹਜ਼ਾਰ ਤੋਂ ਵੱਧ ਬੂਥ ਤੇ ਵੋਟਾਂ ਪਈਆਂ ਜੀ। ਚੌਵੀ ਹਜ਼ਾਰ ਲੋਕ ਟੋਟਲ ਬੂਥ ਹੈ, ਮਤਲਬ ਉੱਨੀ ਹਜ਼ਾਰ ਤੋਂ ਵੱਧ ਬੂਥਾਂ ਤੇ ਵੋਟਾਂ ਪਈਆਂ, ਸੱਤਰ ਅੱਸੀ ਪਰਸੈਂਟ ਬੂਥਾਂ ਤੇ ਵੋਟਾਂ ਪਈਆਂ ਪਿੰਡਾਂ ਦੀਆਂ। ਤੇ ਪਿੰਡਾਂ ਦੇ ਵਿੱਚੋਂ ਵੀ ਜੇ ਕੋਈ ਤੀਜੇ ਨੰਬਰ ਤੇ ਆ ਕੇ ਡਾਇਨਾਸੌਰ ਦੇ ਗਲ 'ਚ ਸੰਗਲ ਪਾਈ, ਫਿਰ ਮੈਂ ਕੀ ਕਰ ਸਕਦਾ? ਫਿਰ
ਨਹੀਂ, ਆਪਾਂ ਬਠਿੰਡੇ ਜ਼ਿਲ੍ਹੇ ਦੀ ਗੱਲ ਕਰਦੇ ਹਾਂ।
ਸਾਡਾ ਸਾਡਾ ਤਾਂ ਆਪਣੇ ਵੱਲੋਂ ਸਰਵੇ ਜਾਰੀ ਰਹੂਗਾ, ਜਿੱਥੇ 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 ਕੋਈ ਸਾਡੀ ਕਮਜ਼ੋਰੀ ਵੀ ਲੱਗੀ ਹੈ ਕੈਂਡੀਡੇਟ ਦੀ, ਹੋ ਸਕਦੀ ਹੈ, ਹੋ ਸਕਦਾ ਸਾਡੀ ਥੋੜ੍ਹੀ ਬਹੁਤ ਇੰਟਰਨਲ ਫਾਈਟਿੰਗ ਹੋਵੇ, ਕਿਉਂਕਿ ਇਹ ਇਲੈਕਸ਼ਨਾਂ ਜਿਹੜੀਆਂ ਨੇ ਇਹਦੇ ਵਿੱਚ ਰਿਸ਼ਤੇਦਾਰੀਆਂ ਜਾਂ ਇੱਕ ਦੂਜੇ ਦੇ ਮੱਥੇ ਲੱਗਣ ਵਾਲੇ ਹੀ ਵੋਟਰ ਹੁੰਦੇ ਨੇ ਜ਼ਿਆਦਾ, ਇਹਦੇ ਵਿੱਚ ਕੋਈ ਨੈਸ਼ਨਲ ਲੈਵਲ ਦੇ ਜਾਂ ਸਟੇਟ ਲੈਵਲ ਦੇ ਮੁੱਦੇ ਨਹੀਂ
ਕਾਫੀ ਹੈਗੀ ਹੈ ਸਟੇਟ ਲੈਵਲ।
ਸੀਐਮ ਸਾਹਿਬ, ਪ੍ਰਤਾਪ ਸੀਐਮ ਸਾਹਿਬ, ਪ੍ਰਤਾਪ ਸਿੰਘ ਬਾਜਵਾ ਕਹਿ ਰਹੇ ਨੇ ਰੋਜ਼ ਪੰਜਾਬ 'ਚ ਫਿਰੌਤੀਆਂ ਮੰਗੀ ਜਾ ਰਹੀਆਂ ਨੇ, ਲੇਕਿਨ ਐਫ ਆਈ ਆਰ ਦਰਜ ਨਹੀਂ ਹੋ ਰਹੀਆਂ।
ਹੁੰਦੇ। ਸੋ ਅਸੀਂ ਉਹਦੇ ਉਹਦੇ ਤੇ ਵੀ ਸਮੀਖਿਆ ਕਰ ਰੋਜ਼ ਹਰ ਰੋਜ਼ ਪੁਲਿਸ ਜਿਹੜੀ ਉਹਨਾਂ ਨੂੰ ਜੇ ਕਿਤੇ ਕੋਈ ਘਟਨਾ ਹੁੰਦੀ ਵੀ ਹੈ ਲਾਅ ਐਂਡ ਆਰਡਰ ਦੀ, ਨਾਲ ਦੀ ਨਾਲ ਟਰੈਕ ਕਰਕੇ ਫੜੇ ਵੀ ਜਾ ਰਹੇ ਨੇ। ਕਈ ਤਾਂ ਕਈਆਂ ਨਾਲ ਮੁਕਾਬਲੇ ਵੀ ਹੁੰਦੇ ਨੇ। ਉਹਨਾਂ ਜਿਹੜੇ ਸਰਪੰਚ ਦਾ ਹੋਇਆ ਸੀਗਾ ਬਲਟੋਏ ਪਿੰਡ ਪਿੰਡ ਦੇ ਸਰਪੰਚ ਦਾ, ਉਹ ਉੱਥੇ ਮੁਕਾਬਲਾ ਐਨਕਾਊਂਟਰ ਵੀ ਹੋਇਆ। ਸਾਡੇ ਵੱਲੋਂ ਪੰਜਾਬ ਦੇ ਲੋਕਾਂ ਨੂੰ ਸੁੱਖ ਸ਼ਾਂਤੀ ਦੇਣਾ ਸਾਡਾ ਫਰਜ਼ ਹੈ, ਠੀਕ ਹੈ ਨਾ? ਪਰ ਜੇ ਕੋਈ ਇੱਦਾਂ ਦਾ ਕੋਈ ਐਲੀਮੈਂਟ ਜਾਣ ਬੁੱਝ ਕੇ ਵਾਲੇ ਤਾਂ ਅਸੀਂ ਹੈ ਹੀ ਨਹੀਂ ਜੀ। ਜਾਣ ਬੁੱਝ ਕੇ ਵਾਲੇ ਤਾਂ ਇਹ ਨੇ ਕਿ ਇਹਨੇ ਆਹ ਪੈਦਾ ਕੀਤਾ ਸੀ, ਇਹਨੇ ਉਹ ਪੈਦਾ ਕੀਤਾ ਸੀ, ਆਹ ਇਹਦਾ ਬੰਦਾ ਉਹ ਇਹਦਾ ਬੰਦਾ। ਸੋ ਉਹ ਹਰੇਕ ਨੂੰ ਇੱਕੋ ਰੱਸੇ ਨਾ ਬੰਨਣ ਬਾਜਵਾ ਸਾਹਿਬ। ਸਾਡੇ ਵੱਲੋਂ ਕੋਈ ਅਸੀਂ ਕਿਸੇ ਦੀ ਪੁਸ਼ਤ ਪਨਾਹੀ ਕਿਸੇ ਗੈਂਗਸਟਰ ਦੀ ਜਾਂ ਕਿਸੇ ਸਮਗਲਰ ਦੀ ਨਹੀਂ ਕਰਦੇ। ਨਸ਼ਿਆਂ ਵਿਰੁੱਧ ਵੀ ਦੂਜਾ ਫੇਜ਼ ਸ਼ੁਰੂ ਹੋ ਗਿਆ ਔਰ ਇਹਨੂੰ ਅਸੀਂ ਐਂਡ ਤੱਕ ਲੈ ਕੇ ਜਾਣਾ ਹੈ, ਔਰ ਸਾਡਾ ਕੋਈ ਮਤਲਬ ਕਿਸੇ ਕਿਸਮ ਦਾ ਕਿਸੇ ਨਾਲ ਸਾਡਾ ਕੋਈ ਹਿੱਸਾ ਪੱਤੀ ਜਾਂ ਕੋਈ ਹੋਰ ਨਹੀਂ।
ਮਾਨ ਸਾਹਿਬ, ਇਸ ਮਾਮਲੇ ਦੇ ਵਿੱਚ ਹੀ ਜਿਹੜਾ ਗੈਂਗਸਟਰਾਂ ਦਾ ਮਾਮਲਾ ਆਪਾਂ ਗੱਲ ਕਰੀਏ, ਜਿਹੜੀ ਇਸ ਤੋਂ ਪਹਿਲਾਂ ਅ, ਅ, ਪੁਲਿਸ ਦੀ ਪੁੱਛਗਿੱਛ ਹੁੰਦੀ ਆਈ ਹੈਗੀ ਆ, ਉਹਨਾਂ ਦੇ ਵਿੱਚ ਇਹ ਕਨਫਰਮ ਹੈ, ਉਹਨਾਂ ਗੈਂਗਸਟਰਾਂ ਨੇ ਮੰਨਿਆ ਵੀ ਅਸੀਂ ਫਲਾਣੇ ਕਾਂਗਰਸੀ ਵਾਸਤੇ ਮਦਦ ਕੀਤੀ ਹੈ, ਉਹਦੀ ਇਲੈਕਸ਼ਨ 'ਚ ਮਦਦ ਕੀਤੀ ਹੈ, ਬੂਥ ਕੈਪਚਰਿੰਗ ਕਰਾਈ ਹੈ, ਤਾਂ ਉਹ ਪਰ ਅ, ਜਿਹੜੀ ਕਿ ਇਕੱਲੀ ਕਾਗਜ਼ਾਂ 'ਚ ਰਹਿ ਜਾਂਦੀ ਹੈ, ਉਹਨਾਂ ਦੇ ਲੀਡਰਾਂ ਦੇ ਨਾਲ ਗੱਲ।
ਤੁਸੀਂ ਇਹ ਸਵਾਲ ਨਾ ਮੇਰੇ ਖਿਆਲ 'ਚ ਸੁਖਬੀਰ ਬਾਦਲ ਨੂੰ ਪੁੱਛ ਲਓਗੇ ਕਿ ਤੁਸੀਂ ਤਰਨ ਤਾਰਨ ਟਿਕਟਾਂ ਕਿਹਨੂੰ ਦਿੱਤੀਆਂ ਸੀ?
ਹੈ ਨਾ? ਨਹੀਂ ਨਹੀਂ, ਮੈਂ ਮੈਂ ਤੁਸੀਂ ਮੇਰੀ ਨਹੀਂ ਸਮਝ ਰਿਹਾ ਸਰ, ਮੈਂ ਤੁਹਾਡੀ ਸਮਝ ਰਿਹਾ। ਤੁਸੀਂ ਮੇਰੀ ਗੱਲ ਸਮਝੋ। ਜਿਹੜੇ ਗੈਂਗਸਟਰਾਂ ਨੂੰ ਟਿਕਟਾਂ ਦਿੰਦੇ ਆ, ਜਿਹੜੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਬੁਲਾਉਂਦੇ ਆ, ਜਿਹੜੇ ਉਹਨਾਂ ਨੂੰ ਇੱਕ ਇਹ ਕਹਿੰਦੇ ਆ ਜੀ ਸਾਨੂੰ ਤਾਂ ਪਤਾ ਹੀ ਨਹੀਂ ਕਹਿੰਦੇ ਕੌਣ ਪ੍ਰਚਾਰ ਕਰਨ ਆ ਗਿਆ, ਉਹਨੂੰ ਤੁਸੀਂ ਕਵਰਿੰਗ ਕੈਂਡੀਡੇਟ ਬਣਾਇਆ ਹੈ। ਕਵਰਿੰਗ ਕੈਂਡੀਡੇਟ ਵਾਸਤੇ ਏ ਤੇ ਬੀ ਨੰਬਰ ਫਾਰਮ ਦੇਣਾ ਪੈਂਦਾ ਜੀ, ਟਿਕਟ ਕਹਿੰਦੇ ਉਹਨੂੰ ਵੀ। ਤੁਸੀਂ ਆਪ ਹੀ ਟਿਕਟ ਦੇ ਕੇ ਭੁੱਲ ਜਾਂਦੇ ਵੀ ਕੌਣ ਹੈ ਇਹ, ਤੇ ਉਹ ਬਿਨਾਂ ਕਿਸੇ ਵੀਜ਼ੇ ਤੋਂ ਆਏ ਹੋਏ ਨੇ। ਉਹ ਸਾਡਾ ਕੰਮ ਨਹੀਂ, ਅਸੀਂ ਹੋਮ ਮਿਨਿਸਟਰੀ ਨੂੰ ਦੱਸ ਸਕਦੇ ਹਾਂ ਵੀ ਵਾਇਆ ਨੇਪਾਲ ਆਏ ਨੇ। ਹੁਣ ਜਿਹੜੇ ਹਰ ਰੋਜ਼ ਤਾਂ ਉਹਨਾਂ ਦੇ ਨਾਲ ਉਹਨਾਂ ਨੂੰ ਟਿਕਟਾਂ ਦਿੰਦੇ ਨੇ ਤੇ ਨਾਲ ਕਹਿੰਦੇ ਨੇ ਲੈ ਵੀ ਆ ਗਏ, ਲੈ ਵੀ ਚੱਕ ਤੇ ਫੱਟੇ ਲਈ ਕਮਾਲ ਹੋ ਗਈ, ਤੇ ਫਿਰ ਉਹੀ ਬੰਦੇ ਕਹਿਣ ਕਿ ਗੈਂਗਸਟਰ ਜਿਹੜੇ ਨੇ। ਤੇ ਜਦੋਂ ਆਪਣਾ ਥਾਣੇ ਦੇ ਮੂਹਰੇ ਜਿਹੜਾ ਆਪਦੀ ਧੀ ਦੀ ਇੱਜ਼ਤ ਬਣਾ ਬਚਾਉਂਦਾ ਥਾਣੇਦਾਰ ਭੁੰਨਿਆ ਸੀ ਤੇ ਹਿੱਕ ਦੇ ਉੱਤੇ ਪੈਰ ਧਰ ਕੇ ਜਿੰਦਾਬਾਦ ਦੇ ਨਾਅਰੇ ਲਾ ਕੇ ਗਏ ਸੀ, ਉਹ ਕੌਣ ਸੀਗੇ? ਤੇ ਨਿਸ਼ਾਨ ਸਿੰਘ ਕਿੱਥੋਂ ਦੇ ਆਏ ਸੀ, ਕੌਣ ਸੀ ਨਿਸ਼ਾਨ? ਤੇ ਨਾਭਾ ਜੇਲ੍ਹ ਬ੍ਰੇਕ 'ਚ ਹਜੇ ਜੇਲ੍ਹ ਚੋਂ ਭੱਜੇ ਵੀ ਨਹੀਂ ਸੀ, ਉਹਨੇ ਪਹਿਲਾਂ ਹੀ ਕਹਿਤਾ ਸੀ ਨਾ ਪਾਕਿਸਤਾਨ ਦਾ ਹੱਥ ਹੈ, ਹਨਾ, ਸੁਖਬੀਰ ਬਾਦਲ ਨੇ। ਸੋ ਇਹ ਮਤਲਬ ਆਪ ਆਪਣੀ ਪੀੜ੍ਹੀ ਥੱਲੇ ਸੋਟਾ ਫੇਰ ਲੈਣ। ਅਸੀਂ ਕਿਸੇ ਦੀ ਪੁਸ਼ਤ ਪਨਾਹੀ ਨਹੀਂ ਕਰਦੇ। ਸਾਡੀ ਪਾਰਟੀ 'ਚ ਕੋਈ ਦਾਗੀ ਬੰਦਾ ਜਾਂ ਕੋਈ ਇਹੋ ਜਿਹਾ ਬੰਦਾ ਜਿਹਦਾ ਕੋਈ ਕਿਤੇ ਨਾ ਦੂਰ ਦਾ ਵੀ ਸੰਬੰਧ ਹੋਵੇ, ਅਸੀਂ ਉਹਨੂੰ ਪਾਰਟੀ 'ਚੋਂ ਬਾਹਰ ਦਾ ਰਸਤਾ ਦਿਖਾਉਂਦੇ ਹਾਂ ਜਾਂ ਕੋਈ ਅਸੀਂ ਉਹਨੂੰ ਮੇਨ ਸਟ੍ਰੀਮ 'ਚ ਕਿਤੇ ਲੈ ਕੇ ਨਹੀਂ ਆਉਂਦੇ।
ਮਾਨ ਸਾਹਿਬ, ਜਿਹੜਾ ਜਲੰਧਰ ਪਰਚਾ ਦਰਜ ਹੋਇਆ ਜੀ, ਜਲੰਧਰ ਪਰਚਾ ਦਰਜ ਹੋਇਆ ਅਹ, ਆਪਣਾ ਦਿੱਲੀ ਵਿਧਾਨ ਸਭਾ ਦੇ ਮੰਤਰੀ ਦੇ ਉੱਤੇ, ਲੇਕਿਨ ਉਹਦੇ ਚ ਪੁਲਿਸ ਨੂੰ ਜਿਹੜਾ ਉੱਥੇ ਉਹਨਾਂ ਨੇ ਵਿਧਾਨ ਸਭਾ ਚ।
ਹੈ ਜੀ। ਦੇਖੋ, ਪੁਲਿਸ ਨੇ ਵਿਧਾਨ ਸਭਾ 'ਚੋਂ ਵੀਡੀਓ ਤਾਂ ਨਹੀਂ ਕਢਾਈ ਨਾ, ਕਪਿਲ ਮਿਸ਼ਰਾ ਨੇ ਕੱਢੀ ਹੈ ਵੀਡੀਓ। ਮੈਂ ਮੈਂ ਕਿਤੇ ਲੋਕ ਸਭਾ 'ਚ ਵਿਧਾਨ ਸਭਾ 'ਚ ਬੋਲਿਆ, ਕਿਸੇ ਬੰਦੇ ਨੇ ਉਹਨੂੰ ਟੈਂਪਰ ਕਰਕੇ ਬਾਹਰ ਆਪਣੇ ਸੋਸ਼ਲ ਮੀਡੀਆ ਤੇ ਪਾਤੀ, ਉਹਦੇ ਕਰਕੇ ਕਿਸੇ ਨੇ ਸ਼ਿਕਾਇਤ ਕਰਤੀ, ਤਾਂ ਇਹਦੇ 'ਚ ਪ੍ਰਿਵਿਲੇਜ ਕਿਵੇਂ ਆ ਜਾਊਗਾ ਜੀ? ਇਹਦੇ 'ਚ ਜਦ ਹੋਵੇ ਨਾ ਕਿ ਪੁਲਿਸ ਨੇ ਉੱਥੋਂ ਵੀਡੀਓ ਲੈ ਲਈ ਜੀ, ਠੀਕ ਹੈ ਨਾ, ਉੱਥੋਂ ਵੀਡੀਓ ਲੈ ਕੇ ਤੇ ਪਰਚਾ ਦਰਜ ਕਰ ਲਿਆ। ਇਹ ਮਤਲਬ ਅਸਲ 'ਚ ਹੁਣ ਕੀ ਹੈ ਨਾ, ਹੁਣ ਉਹ ਡਿਫੈਂਸਿਵ ਮੋਡ ਤੇ ਆ ਗਏ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਆਪਾਂ ਤੋਂ ਗਲਤੀ ਹੋ ਗਈ ਤੇ ਗਲਤੀ ਆਪਣੀ ਫੜੀ ਵੀ ਗਈ। ਸੋ ਮੈਂ ਇੱਕ ਵਾਰੀ ਫੇਰ ਜਿੱਥੋਂ ਸ਼ੁਰੂ ਕੀਤਾ ਸੀ ਉੱਥੇ ਕਹਿਣਾ ਕਿ ਧਰਮ ਦੇ ਨਾਂ ਤੇ ਪੰਜਾਬ ਨੂੰ ਜਾਂ ਦੇਸ਼ ਨੂੰ ਭੜਕਾਉਣਾ ਬੰਦ ਕਰੋ। ਬੀਜੇਪੀ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਠੀਕ ਹੈ, ਤੁਸੀਂ ਧਰਮ ਦੇ ਨਾਂ ਤੇ ਥੋੜ੍ਹਾ ਜਿਹਾ ਚਿਰ ਤਾਂ ਕਰ ਲਓਗੇ ਇੱਧਰੋਂ ਉੱਧਰੋਂ ਕੋਈ ਫॉर the time being, ਪਰ ਜਦੋਂ ਲੋਕਾਂ ਨੂੰ ਸਮਝ ਆ ਜਾਂਦੀ ਹੈ ਉਹ ਤੋਂ ਬਾਅਦ ਲੋਕ ਜਿਹੜੇ ਨੇ ਉਹ ਸੈਕੂਲਰ ਪਾਰਟੀ ਜਾਂ ਲੋਕ ਲੋਕ ਪੱਖੀ ਤੇ ਵਿਕਾਸ ਵਾਲੀਆਂ ਪਾਰਟੀਆਂ ਜਿਹੜੀਆਂ ਉਹਨਾਂ ਨੂੰ ਪਸੰਦ ਕਰਦੇ ਆ, ਕਿਉਂਕਿ ਬਹੁਤ ਕੁਝ ਹੋ ਗਿਆ, ਬਹੁਤ ਪਝੱਤਰ ਅੱਸੀ ਸਾਲ ਦੇ ਨੇੜੇ ਤੇੜੇ ਹੋ ਗਏ ਜੀ। ਲੋਕ ਹੁਣ ਤਰੱਕੀ ਚਾਹੁੰਦੇ ਨੇ, ਇਕੱਲੇ ਕਾਗਜ਼ਾਂ 'ਚ ਵਿਸ਼ਵ ਗੁਰੂ ਬਣਨ ਦਾ ਕੋਈ ਫਾਇਦਾ ਨਹੀਂ, ਠੀਕ ਹੈ ਨਾ। ਜੇ ਕੁਝ ਜੇ ਤਰੱਕੀ ਕਰਾਂਗੇ, ਦੇਸ਼ ਦੇ ਵਿੱਚ ਕੋਈ ਕਮੀ ਨਹੀਂ, ਕੁਦਰਤ ਨੇ ਕੋਈ ਕੋਈ ਕਿਸੇ ਸਰੋਤਾਂ ਦੀ ਕਮੀ ਨਹੀਂ ਦਿੱਤੀ, ਪਰ ਦੇਸ਼ ਹੁਣ ਉਹ ਉਹਦੇ ਮੂਹਰੇ ਤਾਂ ਬੋਲਦੇ ਨਹੀਂ ਗੇ।
ਟਰੰਪ ਮੂਹਰੇ। ਉੱਥੇ ਤਾਂ ਮਾਫੀਆਂ ਮੰਗੇ ਆਉਂਦੇ ਨੇ ਜੀ। ਹੈਂ ਜੀ, ਉੱਥੇ ਤਾਂ ਐਂ ਕਹਿੰਦੇ ਨੇ ਵੀ ਉਹ ਸ- ਰੋਜ਼ ਉਹ ਕਹਿ ਦਿੰਦਾ ਤੀਜੇ ਕੁ ਦਿਨ ਕੁਛ ਨਾ ਕੁਛ, ਉਹ ਉਹਦੇ ਮੂਹਰੇ ਬੋਲਦੇ ਨਹੀਂ ਹੈਂ। ਇੱਥੇ ਇੱਥੇ ਕਦੇ ਮਮਤਾ ਬੈਨਰਜੀ ਕੋਲੇ ਈਡੀ ਲੈ ਜਾਓ, ਕਦੇ ਅ, ਇੱਥੇ ਐਸ ਆਈ ਆਰ ਕਰ ਦਿਓ, ਇੱਥੇ ਵੋਟਾਂ ਕੱਟ ਕੇ, ਇਹਦੀਆਂ ਵੋਟਾਂ ਕੱਟ ਕੇ ਇੱਧਰ ਨੂੰ ਪਾ ਦਿਓ। ਆਹ ਤਰੀਕੇ ਨੇ ਜੀ, ਹੋਰ ਕੀ ਕਰੀਏ?
सर, हजार हजार रुपये प्रति महीना महिलाओं को
ਅਗਲੇ ਆਉਣ ਵਾਲੇ ਬਜਟ ਬਜਟ ਸੈਸ਼ਨ
क्योंकि विरोधी सवाल कर रहे हैं ना, पिछला बकाया खड़ा, विरोधी सवाल कर रहे हैं, सवाल।
ਉਹਨਾਂ ਨੂੰ ਕਹੋ ਪਹਿਲਾਂ ਬਾਰਾਂ ਪੰਜ ਸਿੱਖ ਲਓ ਕਿੰਨੇ ਹੁੰਦੇ ਨੇ, ਸੱਠ ਹੁੰਦੇ ਨੇ ਜਾਂ ਅਠਤਾਲੀ।